ਪਰ ਕੰਗਣਾ ਕਹਿੰਦੀ ਹੈ ਕਿ ਮੈਨੂੰ ਦੀਆਂ ਧਮਕੀਆਂ ਆਉਣ ਲੱਗ ਪਈਆਂ ਹੁਣ ਤਾਂ।
ਜਿਹੜਾ ਮਾਨ ਸਾਹਿਬ ਨੇ ਬਿਆਨ ਦਿੱਤਾ, ਐਕਸੈਪਟ ਨਹੀਂ ਕੀਤਾ ਜਾ ਸਕਦਾ, ਮਤਲਬ ਇਹਨੂੰ ਕੰਡੈਮ ਕਰਦੇ ਆ।
ਉਹ ਕਹਿੰਦੇ ਕੰਗਣਾ ਦਾ ਨਿੱਜੀ ਬਿਆਨ ਹੋ ਸਕਦਾ, ਪਾਰਟੀ ਦਾ ਬਿਆਨ ਨਹੀਂ।
ਕੰਗਨਾ ਨਿੱਜੀ ਬਿਆਨ ਹੈ ਤੇ ਕੰਗਨਾ ਤੇ ਕਾਰਵਾਈ ਕਰ ਦੇਣ, ਬੁਲਾਣ ਬੁਲਾ ਕੇ ਅੰਦਰ ਭਾਵੇਂ ਹਾਰ ਹੀ ਪਾਤਾ ਹੋਵੇ।
ਜੇਪੀ ਨੱਡਾ ਨੇ ਬੁਲਾਇਆ ਸੀ। ਹੁਣ ਤੁਸੀਂ ਕਹਿੰਦੇ ਹੋ ਕਿ ਭਾਜਪਾ ਨੇ ਟੂਲ ਕਿੱਟ ਦੀ ਤਰ੍ਹਾਂ ਵਰਤਿਆ ਕੰਗਣਾ ਰਣੌਤ ਨੂੰ, ਵਰਤ ਰਹੇ ਨੇ ਜਾਂ ਕਈ, ਚਲੋ ਕਈ ਹੋਣਗੇ।
ਵਰਤ ਐਵੇਂ ਦੇ ਕਈ ਰੱਖੇ ਆ, ਐਵੇਂ ਬੱਗੇ ਛੱਗੇ ਕਈ ਹੈ।
ਜੰਗ ਕਹਿੰਦੇ ਅਕਾਲੀਆਂ ਵੱਲੋਂ ਲੜੀ ਜਾ ਰਹੀ ਸੀ, ਬਾਗੀਆਂ ਵੱਲੋਂ, ਉਹ ਸੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਕਰਨ।
ਗੁਰੂ ਸਾਹਿਬ ਦੇ ਬੇਅਦਬੀ ਕਰਨ ਵਾਲਿਆਂ ਨੂੰ ਬਚਾਉਣਾ, ਮਾਫੀਆਂ ਦੇਣੀਆਂ, ਸਿੱਖ ਸੰਸਥਾਵਾਂ ਨੂੰ ਡੀਮੋਰਲਾਈਜ਼ ਕਰਨਾ, ਢਾਹ ਲਾਉਣੀ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਮੈਂ ਪਿੱਛੇ ਦੇਖ ਰਿਹਾ ਸੀ, ਤੁਸੀਂ ਮੇਰੀ ਪੋਸਟ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ।
ਲਾਈਕ ਕਰੋ, ਸ਼ੇਅਰ ਕਰੋ।
ਇਹ ਇੱਥੇ ਇੰਨੀ ਇੰਨੀ ਨੀਚੇ ਮਤਲਬ ਗਿਰਾਵਟ ਆ ਗਈ ਆ। ਜਿਹੜਾ ਗੁਰੂ ਨਾਲ ਮੱਥਾ ਲਾਊਗਾ, ਦੇਖੋ ਉਹਦਾ ਬਚਣਾ ਤੇ ਫਿਰ ਕੱਖ ਨਹੀਂ। ਤੋ ਸੁਖਬੀਰ ਬਾਦਲ ਜੀ ਲੋਕਾਂ ਦੇ ਮਨਾਂ ਚੋਂ ਤੇ ਇਹ ਆਲਰੇਡੀ ਬਾਦਲ ਪਰਿਵਾਰ ਲੱਥਿਆ ਹੋਇਆ ਹੈ।
ਲੀਡਰਸ਼ਿਪ ਦੀ ਤੁਸੀਂ ਗੱਲ ਕਰਦੇ ਹੋ ਕੰਗ ਸਾਹਿਬ, ਲੀਡਰਸ਼ਿਪ ਤਾਂ ਕੁੜ ਮੁੜ ਕੇ ਲੋਕ ਕਹਿੰਦੇ ਨੇ ਉਹੀ ਆ ਰਹੀ ਹੈ।
ਲੋਕ ਸਭਾ 'ਚ ਲੈ ਲਓ, ਅਸੀਂ ਨਵੇਂ ਆ, ਮੈਂ ਨਵਾਂ, ਮੀਤ ਹੇਅਰ ਜੀ ਨਵੇਂ ਆ। ਅਕਾਲੀ ਦਲ ਦੀ ਪੋਲਿਟਿਕਸ ਤੇ ਆਲਮੋਸਟ ਮਤਲਬ ਖਤਮ ਹੋਣ ਦੀ ਕਗਾਰ ਤੇ ਜਿਸ ਤਰ੍ਹਾਂ ਦੇ ਅੱਜ
ਤੁਹਾਡੀ ਗੁੱਡ ਗਵਰਨੈਂਸ, ਜਿਹਨੂੰ ਤੁਸੀਂ ਗੁੱਡ ਗਵਰਨੈਂਸ ਕਹਿੰਦੇ ਹੋ, ਉਹਨੂੰ ਤੁਹਾਡੇ ਵਿਰੋਧੀ ਇਹ ਕਹਿੰਦੇ ਨੇ ਕਿ ਜਾਂਦੇ ਜਾਂਦੇ ਇਹ ਪੰਜਾਬ ਤੇ ਤਕਰੀਬਨ ਪੰਜ ਲੱਖ ਕਰੋੜ ਦਾ ਕਰਜ਼ਾ ਛੱਡ ਜਾਣਗੇ।
ਅਦਰਵਾਈਜ਼ ਨਹੀਂ ਤੇ ਸੱਤਾ ਤੇ ਇੱਕ ਲੁੱਟ ਖਸੁੱਟ ਦਾ ਅੱਡਾ ਬਣ ਗਿਆ ਸੀ ਦੋ ਦਸ਼ਕਾਂ, ਉਹ ਵੀ ਪੰਦਰਾਂ ਵੀਹ ਪਰਿਵਾਰਾਂ ਦਾ। ਉਹ ਟ੍ਰੈਂਡ ਤੇ ਮਾਨ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਖਤਮ ਕੀਤਾ ਹੈ। ਲੇਕਿਨ ਮੈਂ ਅੱਜ ਤੁਹਾਨੂੰ ਤੁਹਾਡੇ ਕੈਮਰੇ ਤੇ ਕਹਿ ਰਿਹਾ, ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਇਹ ਬੰਦ ਕਰ ਹੀ ਨਹੀਂ ਸਕਦੇ। ਅਸੀਂ ਪੰਜਾਬ ਦੇ ਕਿਸਾਨਾਂ ਦੇ ਹੱਕਾਂ ਨਾਲ ਕੰਪਰੋਮਾਈਜ਼ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਪੰਜਾਬ ਦੀ ਸਿਆਸਤ ਨੂੰ ਇਸ ਕਦਰ ਦੇਖਿਆ ਜਾਵੇ ਤਾਂ ਇੰਜ ਲੱਗਦਾ ਹੈ ਕਿ ਹਰ ਰੋਜ਼ ਇੱਕ ਨਵਾਂ ਮੋੜ ਆ ਰਿਹਾ। ਹਰ ਰੋਜ਼ ਜਿਸ ਤਰੀਕੇ ਨਾਲ ਮੌਸਮ ਬਦਲ ਰਿਹਾ, ਉਵੇਂ ਪੰਜਾਬ ਦੀ ਸਿਆਸਤ ਵੀ ਬਦਲਦੀ ਹੋਈ ਨਜ਼ਰ ਆ ਰਹੀ ਹੈ। ਫਿਰ ਚਾਹੇ ਉਹ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇਣਾ ਹੋਵੇ, ਫਿਰ ਚਾਹੇ ਉਹ ਕੰਗਣਾ ਰਣੌਤ ਵੱਲੋਂ ਦਿੱਤੇ ਗਏ ਬਿਆਨ ਹੋਣ, ਫਿਰ ਚਾਹੇ ਇਸ ਵਕਤ ਜਦੋਂ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹੋਏ ਤਾਂ ਆਮ ਆਦਮੀ ਪਾਰਟੀ ਬਾਨਵੇਂ ਤੋਂ ਆਪਣੇ ਆਪ ਨੂੰ ਛਿਆਨਵੇਂ ਜਾਂ ਸਤਾਨਵੇਂ ਐਮਐਲਏ ਤੱਕ ਲੈ ਕੇ ਜਾਣ ਦੇ ਸਫ਼ਰ ਦੀ ਗੱਲ ਕਰਦੀ ਹੋਵੇ। ਸੋ ਤਮਾਮ ਮੁੱਦੇ ਇਸ ਵਕਤ ਕੇਂਦਰਿਤ ਹੋ ਕੇ ਪੰਜਾਬ ਦੀ ਸਿਆਸਤ ਨੂੰ ਪ੍ਰਭਾਵਿਤ ਕਰ ਰਹੇ ਨੇ, ਪਰ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਸਰਵਾਈਵ ਕਰ ਰਹੀ ਹੈ ਇਹਨਾਂ ਮੁੱਦਿਆਂ ਦੇ ਵਿੱਚ, ਖਾਸ ਤੌਰ ਤੇ ਕਰਜ਼ੇ ਦਾ ਭਾਰ ਕਿਸ ਤਰੀਕੇ ਨਾਲ ਚੁੱਕ ਰਹੀ ਹੈ, ਤਾਂ ਉਹ ਸਾਰੀਆਂ ਚੀਜ਼ਾਂ ਦਾ ਜਵਾਬ ਅੱਜ ਅਸੀਂ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਤੇ ਲੋਕ ਸਭਾ ਮੈਂਬਰ ਮਲਵਿੰਦਰ ਸਿੰਘ ਕੰਗ ਤੋਂ ਲਵਾਂਗੇ। ਕੰਗ ਸਾਹਿਬ ਸਾਡੇ ਨਾਲ ਨੇ, ਸਵਾਗਤ ਹੈ ਸਪੋਕਸਮੈਨ ਟੀਵੀ ਤੇ।
ਧੰਨਵਾਦ ਸੁਰਖਾਬ ਜੀ, ਸਾਰੇ ਤੁਹਾਡੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਕੰਗ ਸਾਹਿਬ, ਦਿਨ ਬ ਦਿਨ ਸਿਆਸਤ ਬਦਲ ਰਹੀ ਹੈ, ਹਾਲਾਂਕਿ ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ ਕਿ ਮੋੜ ਹਰ ਰੋਜ਼ ਨਵਾਂ ਆ ਰਿਹਾ ਆ, ਤਾਂ ਆਮ ਆਦਮੀ ਪਾਰਟੀ ਲਈ ਉਹ ਮੋੜ ਚੁਣੌਤੀਆਂ ਵੀ ਬਣਦੇ ਹੋਣਗੇ। ਜੇਕਰ ਅਸੀਂ ਮੌਜੂਦਾ ਹਾਲਾਤਾਂ ਵਿੱਚ ਆਮ ਆਦਮੀ ਪਾਰਟੀ ਨੂੰ ਦੇਖੀਏ, ਜਿਸ ਤਰੀਕੇ ਦੇ ਨਾਲ ਘੇਰਿਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਲੀਡਰਸ ਆਮ ਆਦਮੀ ਪਾਰਟੀ ਦੇ ਜੇਲ੍ਹਾਂ ਦੇ ਵਿੱਚ ਨੇ, ਤਾਂ ਸਰਵਾਈਵਲ ਔਖਾ ਹੋ ਰਿਹਾ ਆ।
ਇਹ ਦੇਖੋ, ਜਿੱਥੋਂ ਤੱਕ ਤੇ ਫਾਈਨੈਂਸ਼ੀਅਲ ਚੁਣੌਤੀਆਂ ਦੀ ਗੱਲ ਹੈ, ਚੈਲੰਜਸ, ਡੈਫੀਨਿਟਲੀ ਇਹ ਸਾਡੇ ਵਾਸਤੇ ਕਾਫੀ ਚੈਲੰਜਿੰਗ ਹੈ, ਨੋ ਡਾਊਟ। ਬਹੁਤ ਚੀਮਾ ਸਾਹਿਬ ਦੀ ਅਗਵਾਈ 'ਚ ਫਾਈਨੈਂਸ ਡਿਪਾਰਟਮੈਂਟ ਬਿਹਤਰ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ, ਬਹੁਤ ਖਰਚੇ ਘਟਾਏ ਜਾ ਰਹੇ ਆ, ਤਮਾਮ ਜਿਹੜੀਆਂ ਚੋਰ ਮੋਰੀਆਂ ਬੰਦ ਕੀਤੀਆਂ ਜਾ ਰਹੀਆਂ। ਲੇਕਿਨ ਇਹ 'ਚ ਕੋਈ ਦੋ ਰਾਏ ਨਹੀਂ ਹੈ, ਜਿਹੜਾ ਫਾਈਨੈਂਸ਼ੀਅਲ ਪਿਛਲੇ ਦੋ ਦਸ਼ਕਾਂ 'ਚ ਮਿਸਮੈਨੇਜ ਰਿਹਾ ਨਾ, ਉਹਦੇ ਕਰਕੇ ਪੰਜਾਬ ਲਈ ਚੁਣੌਤੀਆਂ ਤੇ ਹੈਗੀਆਂ। ਪਰ ਸਾਨੂੰ ਉਮੀਦ ਹੈ ਅਗਲੇ ਪੰਜ ਸੱਤ ਸਾਲਾਂ 'ਚ ਫਾਈਨੈਂਸ਼ੀਅਲੀ ਪੰਜਾਬ ਬਿਹਤਰ ਸਥਿਤੀ 'ਚ ਹੋਊਗਾ, ਸਟੇਬਿਲਿਟੀ ਆਊਗੀ। ਔਰ ਦੂਸਰਾ ਰਾਜਨੀਤਿਕ ਚੁਣੌਤੀਆਂ ਸੁਭਾਵਿਕ ਹੈ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਸਾਡੀ ਲੀਡਰਸ਼ਿਪ ਦਾ, ਸਿਸੋਦੀਆ ਜੀ ਬਾਹਰ ਆਏ ਆ, ਪਾਰਟੀ ਨੂੰ ਬੜਾ ਉਹਦੇ ਨਾਲ ਹੰਗਾਰਾ ਮਿਲਿਆ। ਔਰ ਸਾਨੂੰ ਉਮੀਦ ਹੈ ਜਿਸ ਤਰ੍ਹਾਂ ਦਾ ਸੁਪਰੀਮ ਕੋਰਟ ਦਾ ਦੋ ਦਿਨ ਪਹਿਲਾਂ ਜਿਹੜੀਆਂ ਡਾਇਰੈਕਸ਼ਨਸ ਆਈਆਂ, ਕਵਿਤਾ ਜੀ ਦੀ ਜਿਹੜੀ ਜ਼ਮਾਨਤ ਹੋਈ ਆ ਅੰਦਰ, ਜਿਹੜੇ ਕੇਸੀਆਰ ਦੇ ਜਿਹੜੇ ਲੀਡਰ, ਉਸ ਤੋਂ ਸਾਨੂੰ ਪੂਰੀ ਉਮੀਦ ਹੈ ਕਿ ਅਰਵਿੰਦ ਕੇਜਰੀਵਾਲ ਜੀ ਬਹੁਤ ਜਲਦੀ ਬਾਹਰ ਆਉਣਗੇ, ਕਿਉਂਕਿ ਇਸ ਪੂਰੀ ਇੱਕ ਕਨਸਪੀਰੇਸੀ ਜਿਹੜੀ ਭਾਜਪਾ ਦੀ ਸੀ ਆਮ ਆਦਮੀ ਪਾਰਟੀ ਨੂੰ ਲੈ ਕੇ, ਉਹ ਬਿਲਕੁਲ ਮਤਲਬ ਬੇਨਕਾਬ ਹੋ ਗਈ ਹੁਣ।
ਬਿਲਕੁਲ, ਠੀਕ ਹੈ,
ਔਰ ਮਾਨਯੋਗ ਹਾਈ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਤੋਂ ਬਹੁਤ ਵੱਡੀਆਂ ਉਮੀਦਾਂ, ਔਰ ਸੁਪਰੀਮ ਕੋਰਟ ਨੇ ਲਗਾਤਾਰ ਕਨਸਟੀਟਿਊਸ਼ਨਲ ਫਰੇਮਵਰਕ 'ਚ ਬਿਹਤਰ ਫੈਸਲੇ ਦਿੱਤੇ ਆ ਔਰ ਸਾਨੂੰ ਉੱਥੋਂ ਨਿਆਂ ਦੀ ਪੂਰੀ ਲੋੜ ਹੈ। ਔਰ ਆਮ ਆਦਮੀ ਪਾਰਟੀ ਦਾ ਗ੍ਰਾਫ ਘਟਣਾ ਨਹੀਂਗਾ। ਦੇਖੋ, ਜਦੋਂ ਬੰਦਾ ਚੁਣੌਤੀਆਂ 'ਚ ਸੰਘਰਸ਼ ਕਰਦਾ ਹੈ, ਉਹ ਨਿਖਰਦਾ ਵੀ ਹੈ ਔਰ ਸਾਡੀ ਲੀਡਰਸ਼ਿਪ ਨਿਖਰ ਰਹੀ ਹੈ। ਆਉਣ ਵਾਲੇ ਟਾਈਮ 'ਚ ਵੱਡੀ ਤਾਕਤ ਆਮ ਆਦਮੀ ਪਾਰਟੀ ਬਣੂਗੀ ਦੇਸ਼ 'ਚ, ਪੰਜਾਬ ਦੇ ਲਈ ਤੇ ਹੈ ਹੀ ਹੈ।
ਠੀਕ ਹੈ। ਪਰ ਤੁਸੀਂ ਤਾਕਤ ਦੀ ਜਿਸ ਤਰ੍ਹਾਂ ਗੱਲ ਕਰ ਰਹੇ ਹੋ, ਤਾਂ ਤਾਕਤ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਹੋਰਨਾਂ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹਨਾਂ ਤੋਂ ਹੀ ਤਾਕਤ ਲੈਣ ਦੀ ਲੋੜ ਹੈ ਇਸ ਵਕਤ?
ਨਹੀਂ, ਉਹ ਇੱਕ ਡਿਫਰੈਂਟ, ਦੇਖੋ, before by before assembly election Punjab, ਚਾਹੇ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਜੀ ਹੋਣ, ਚਾਹੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ, ਹਮੇਸ਼ਾ ਅਸੀਂ ਕਿਹਾ ਵੀ ਜਿਹੜੇ ਲੋਕ ਪੰਜਾਬ ਆਮ ਆਦਮੀ ਪਾਰਟੀ ਨਾਲ ਚੰਗੇ ਅਕਸ ਦੇ ਜੁੜਨਾ ਚਾਹੁੰਦੇ ਆ, ਰਾਜਨੀਤੀ ਕਰਨਾ ਚਾਹੁੰਦੇ ਆ, ਉਹਨਾਂ ਦਾ ਸਵਾਗਤ।
ਜੀ ਹੂੰ
ਔਰ ਇਹ ਸਿਲਸਿਲਾ ਕੋਈ ਨਵਾਂ ਨਹੀਂਗਾ। ਜੇ ਤੁਸੀਂ ਗਿੱਦੜਬਾਹੇ ਦੀ ਹੀ ਗੱਲ ਕਰਦੇ ਹੋ, ਅਸੀਂ ਕਦੀ ਵੀ ਜਿੱਥੇ ਵੀ ਸਾਨੂੰ ਚੰਗੇ ਲੋਕ ਮਿਲੇ ਆ, ਆਮ ਆਦਮੀ ਪਾਰਟੀ ਦੀ ਇੱਕ ਟੀਮ ਦਾ ਹਿੱਸਾ ਬਣਨਾ ਚਾਹਿਆ, ਸਰਕਾਰ ਹੋਵੇ ਚਾਹੇ ਪਾਰਟੀ, ਅਸੀਂ ਉਹਨਾਂ ਨੂੰ ਜਗ੍ਹਾ ਦਿੱਤੀ ਆ।
ਮੈਂ ਬਿਲਕੁਲ ਠੀਕ ਹੈ,
ਔਰ ਸੁਭਾਵਿਕ ਹੈ, ਨਵੀਂ ਪਾਰਟੀ ਹੈ, ਚੰਗੇ ਲੋਕਾਂ ਦੀ ਲੋੜ ਵੀ ਹੈ ਔਰ ਉਹਦੇ ਨਤੀਜੇ ਵੀ ਆਉਣ ਵਾਲੇ ਟਾਈਮ ਚੰਗੇ ਆਉਣਗੇ, ਇਹ 'ਚ ਕੋਈ ਦੋ ਰਾਏ ਨਹੀਂ।
ਠੀਕ ਹੈ। ਤੁਸੀਂ ਕਹਿੰਦੇ ਹੋ ਨਤੀਜੇ ਚੰਗੇ ਆਉਣਗੇ, ਹਾਲਾਂਕਿ ਕੀ ਤੁਹਾਡੇ ਇਹਨਾਂ ਨਤੀਜਿਆਂ ਪਿੱਛੇ ਜਦੋਂ ਅਸੀਂ ਪ੍ਰਜਾਤੰਤਰ ਜਾਂ ਤੰਤਰ ਦੀ ਗੱਲ ਕਰ ਰਹੇ ਹਾਂ, ਤੁਹਾਡੇ ਵਿਰੋਧੀ ਕਹਿੰਦੇ ਨੇ ਕਿ ਜੋ ਜਲੰਧਰ ਦੇ ਵਿੱਚ ਹੋਇਆ ਉਹ ਅਗਲੀਆਂ ਚਾਰ ਚੋਣਾਂ ਦੇ ਵਿੱਚ, ਜਿਮਨੀ ਚੋਣਾਂ ਦੇ ਵਿੱਚ ਵੀ ਹੋਊਗਾ। ਇਹ ਸੁਭਾਵਿਕ ਹੈ ਕਿ ਕਿਸੇ ਦੀ ਸੱਤਾ ਧਿਰ ਸਰਕਾਰ ਹੈ, ਉਹ ਤੰਤਰ ਦਾ ਦੁਰਉਪਯੋਗ ਉਪਯੋਗ ਹਰ ਪ੍ਰਕਾਰ ਨਾਲ ਕਰਦੀ ਹੈ।
ਨਹੀਂ, ਇਹਦੇ 'ਚ ਡਿਫਰੈਂਸ਼ੀਏਟ ਕਰਕੇ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਨੂੰ।
ਜਲੰਧਰ 'ਚ ਅਸੀਂ ਨੁਕਸਾਨ ਵੀ ਖਾਧਾ ਜਦੋਂ ਸੁਸ਼ੀਲ ਰਿੰਕੂ ਲਿਆਂਦਾ, ਨਹੀਂ ਅਸੀਂ ਸਮਝ ਪਾਏ ਬੰਦੇ ਦੀ ਕਿਰਦਾਰ ਨੂੰ।
ਠੀਕ ਹੈ, ਠੀਕ ਹੈ, ਹੂੰ
ਲੇਕਿਨ ਜਿਹੜੇ ਆਪਣਾ ਵਿਧਾਨ ਸਭਾ ਜਿੱਤੇ ਆ ਭਗਤ ਜੀ, ਉਹ ਇੱਕ ਅੱਛੇ ਕਿਰਦਾਰ ਦੇ ਬੰਦੇ ਆ।
ਜੀ
ਸ਼ਹਿਰ 'ਚ ਵੀ ਮੈਂ ਮਤਲਬ ਪੋਲੀਟੀਕਲੀ ਆਪਣੀ ਸਾਡੀ ਪਾਰਟੀ ਨਾਲ ਜਿਹੜੇ, ਇਸ ਕਰਕੇ ਅਦਰਵਾਈਜ਼ ਵੀ ਡਿੰਪੀ ਢਿੱਲੋਂ ਚੰਗੇ ਅਕਸ ਦੇ, ਇਸ ਡਾਕਟਰ ਰਾਜਕੁਮਾਰ ਚੱਬੇਵਾਲ ਹੈ ਹੁਸ਼ਿਆਰਪੁਰ 'ਚ, ਬਹੁਤ ਸਾਫ਼ ਸੁਥਰੀ ਉਹਨਾਂ ਦੀ ਛਵੀ ਆ।
ਜੀ,
ਈਵਨ ਡਾਕਟਰ ਸੁੱਖੀ ਨੂੰ ਵੀ ਇੱਕ ਜੈਂਟਲਮੈਨ ਪੋਲੀਟੀਸ਼ੀਅਨ ਦੇ ਨਾਂ ਤੇ ਜਾਣਿਆ ਜਾਂਦਾ ਪੰਜਾਬ 'ਚ।
ਹੂੰ
ਸੋ ਚੰਗੇ ਲੋਕਾਂ ਦਾ ਕਾਫਲਾ ਜੁੜੂਗਾ ਤੇ ਉਹਦੇ ਨਾਲ ਇੱਕ ਤੇ ਗਵਰਨੈਂਸ ਸੁਧਾਰ ਹੋਣਗੇ, ਇੱਕ ਪੰਜਾਬ ਦੀ ਸਿਆਸਤ ਨੂੰ ਬਿਹਤਰ ਲੀਡਰਸ਼ਿਪ ਮਿਲੂਗੀ ਜਿਹਦੀ ਪੰਜਾਬ ਨੂੰ ਲੰਮੇ ਸਮੇਂ ਤੋਂ ਲੋੜ ਹੈ।
ਲੀਡਰਸ਼ਿਪ ਦੀ ਤੁਸੀਂ ਗੱਲ ਕਰਦੇ ਹੋ ਕੰਗ ਸਾਹਿਬ, ਲੀਡਰਸ਼ਿਪ ਤਾਂ ਘੁੜ ਮੁੜ ਕੇ ਲੋਕ ਕਹਿੰਦੇ ਨੇ ਉਹੀ ਆ ਰਹੀ ਹੈ, ਠੀਕ ਹੈ, ਚਾਹੇ ਉਹ ਉਹਨੂੰ ਕਈ ਸ਼ਬਦਾਂ ਦੇ ਵਿੱਚ ਦੇਖਿਆ ਜਾ ਰਿਹਾ ਹੈ, ਚਾਹੇ ਉਹਨੂੰ ਸੈਟਿੰਗ ਦਾ ਸ਼ਬਦ ਕਹਿ ਦਿੰਦੇ ਨੇ, ਚਾਹੇ ਉਹ ਇਸ ਵਕਤ ਲਾਲਚ ਲੋਭ ਸੱਤਾ ਦਾ ਸ਼ਬਦ ਉਹਨੂੰ ਵਰਤਿਆ ਜਾ ਰਿਹਾ। ਲੀਡਰਸ਼ਿਪ ਤਾਂ ਉਹੀ ਲੋਕਾਂ ਦੇ ਮੜ੍ਹੀ ਜਾ ਰਹੀ ਹੈ।
ਨਹੀਂ ਕਿਤਨਾ ਲੋਕ ਸਭਾ 'ਚ ਲੈ ਲਓ, ਅਸੀਂ ਨਵੇਂ ਆ, ਮੈਂ ਨਵਾਂ, ਮੀਤ ਹੇਅਰ ਜੀ ਨਵੇਂ ਆ, ਬਹੁਤ ਪੁਰਾਣੇ ਨਹੀਂ ਗੇ।
ਠੀਕ ਹੈ, ਠੀਕ ਹੈ,
ਆਮ ਇੱਕ ਪਹਿਲੀ ਡਾਕਟਰ ਸਾਹਿਬ ਵੀ ਚਲੋ ਬੇਸ਼ੱਕ ਕਾਂਗਰਸ 'ਚੋਂ ਆਏ ਆ, ਪਰ ਇੱਕ ਬੜਾ ਉਹਨਾਂ ਦਾ ਆਪਣਾ ਇੱਕ ਸੰਘਰਸ਼ ਹੈ, ਐਮ ਦੀ ਕੰਪਰੋਮਾਈਜ਼ ਵਾਲੀ ਪੋਲਿਟਿਕਸ ਨਹੀਂ ਕੀਤੀ।
ਹੂੰ
ਵਿਧਾਨ ਸਭਾ 'ਚ ਤੁਸੀਂ ਸਾਰੀ ਦੇਖ ਲਓ, ਧਾਲੀਵਾਲ ਸਾਹਿਬ, ਚੀਮਾ ਸਾਹਿਬ, ਅਮਨ ਅਰੋੜਾ ਜੀ, ਚਲੋ ਤੁਸੀਂ ਐਕਸੈਪਸ਼ਨਲ ਦੱਸ ਸਕਦੇ ਹੋ, ਪਰਿਵਾਰਿਕ ਪ੍ਰਿਸ਼ਠਭੂਮੀ ਹੈਗੀ ਆ।
ਜੀ
ਬਾਕੀ ਚੀਜ਼ਾਂ ਜਿੰਨੇ ਵੀ ਐਮ ਐਲ ਏ ਸਾਡੇ ਲਾਡੀ ਢੋਸ ਤੋਂ ਲੈ ਕੇ ਜਿੰਨੇ ਐਮ ਐਲ ਏ ਆ, ਹਰਜੋਤ ਬੈਂਸ ਜੀ, ਤਮਾਮ ਲੀਡਰ ਹੈ, ਦਿਨੇਸ਼ ਚੱਢਾ ਜੀ, ਰੌੜੀ ਸਾਹਿਬ, ਮਤਲਬ ਇਹ ਸਭ ਨਵੀਂ ਇਹਨਾਂ ਨੇ, ਇਹ ਉਹ ਸਾਰੇ ਐਮ ਐਲ ਏ ਜਾਂ ਡਿਸੀਜਨ ਮੇਕਿੰਗ ਚ ਆਏ ਲੋਕ ਹੈ ਜਿਹੜੇ ਦੀ ਪਹਿਲੀ ਜਨਰੇਸ਼ਨ ਪੋਲਿਟਿਕਸ ਚਾਹੀਏ ਔਰ ਬੜੇ ਆਮ ਹੰਬਲ ਪਰਿਵਾਰਾਂ ਦੇ ਆ।
ਜੀ, ਠੀਕ ਹੈ।
ਤਾਂ ਤੁਸੀਂ ਇਹ ਨਹੀਂ, ਹਾਂ ਕਿਤੇ ਕਿਤੇ ਸਾਨੂੰ ਜਿੱਥੇ ਲੋੜ ਲੱਗਦੀ ਹੈ ਚੰਗਾ ਬੰਦਾ ਜੁੜਦਾ ਸੀ ਉਹਨੂੰ ਵੀ ਜੋੜਦੇ ਆ, ਚਾਹੇ ਉਹ ਕਾਂਗਰਸ ਚ ਹੋਵੇ ਚਾਹੇ ਅਕਾਲੀਆਂ ਚ ਹੋਵੇ।
ਤੇ ਤੁਹਾਨੂੰ ਲੱਗਦਾ ਹੈ ਵੀ ਉਹਦੇ ਨਾਲ ਜਿਹੜਾ ਕਾਫਲਾ ਉਹ ਵੱਡਾ ਹੁੰਦਾ ਹੈ, ਉਹਦੇ ਨਾਲ ਪਰਿਵਾਰ?
ਲੋਕਾਂ ਦਾ ਭਰੋਸਾ ਹੀ ਨਹੀਂ ਰਿਹਾ ਅਕਾਲੀਆਂ ਅਕਾਲੀ ਦਲ ਦੀ ਪੋਲਿਟਿਕਸ ਤੇ ਆਲਮੋਸਟ ਮਤਲਬ ਖਤਮ ਹੋਣ ਦੀ ਕਗਾਰ ਤੇ, ਜਿਸ ਤਰ੍ਹਾਂ ਦੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਜੋ ਗੱਲ ਨਿਕਲ ਕੇ ਆਈ ਹੈ, ਤੇ ਕਾਂਗਰਸ ਨੂੰ ਵੀ ਲੈ ਕੇ ਕੋਈ ਬਹੁਤ ਜ਼ਿਆਦਾ ਉਤਸ਼ਾਹ ਤੇ ਪੰਜਾਬ 'ਚ ਹੈ ਨਹੀਂ।
ਠੀਕ ਹੈ, ਹੂੰ
ਭਗਵੰਤ ਮਾਨ ਜੀ ਦੀ ਲੀਡਰਸ਼ਿਪ 'ਚ ਲੋਕਾਂ ਦਾ ਹਜੇ ਵੀ ਭਰੋਸਾ ਵੱਧ ਰਿਹਾ ਹੈ।
ਠੀਕ ਹੈ।
ਕਿਤੇ ਨਾ ਕਿਤੇ ਸਟੇਟ ਨੂੰ ਇੱਕ ਜਿਹੜੀ ਕ੍ਰੈਡੀਬਲ ਲੀਡਰਸ਼ਿਪ ਦੀ ਲੋੜ ਹੈ, ਉਹਦੀ ਪੂਰਤੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਕਰ ਰਹੀ ਹੈ। Majority of Aam Aadmi party the circle ਹੈ, ਜੇ ਦੂਜੀਆਂ ਪਾਰਟੀ 'ਚੋਂ ਕੋਈ ਚੰਗਾ ਬੰਦਾ ਹੁੰਦਾ ਹੈ। ਅਲਟੀਮੇਟਲੀ ਸਾਡਾ ਮਕਸਦ ਹੈ ਕ੍ਰੈਡੀਬਿਲਿਟੀ ਦੇ ਕ੍ਰੈਡੀਬਲ ਲੋਕ ਜਿਹੜੇ ਆ ਉਹ ਪੰਜਾਬ ਦੀ ਬਾਗਡੋਰ ਸੰਭਾਲਣ।
ਕ੍ਰੈਡੀਬਲ ਲੋਕ ਪੰਜਾਬ ਦੀ ਵਾਗਡੋਰ ਸੰਭਾਲਣ, ਠੀਕ ਹੈ, ਇਹ ਪੰਜਾਬ ਦੇ ਲੋਕ ਵੀ ਚਾਹੁੰਦੇ ਆ। ਪਰ ਜਦੋਂ ਪੰਜਾਬ ਦੇ ਅਸੀਂ ਆਰਥਿਕ ਸਥਿਤੀ ਦੀ ਗੱਲ ਕਰਦੇ ਆ, ਤੁਹਾਡੀ ਗੁੱਡ ਗਵਰਨੈਂਸ, ਜਿਹਨੂੰ ਤੁਸੀਂ ਗੁੱਡ ਗਵਰਨੈਂਸ ਕਹਿੰਦੇ ਹੋ, ਉਹਨੂੰ ਤੁਹਾਡੇ ਵਿਰੋਧੀ ਇਹ ਕਹਿੰਦੇ ਨੇ ਕਿ ਜਾਂਦੇ ਜਾਂਦੇ ਇਹ ਪੰਜਾਬ ਤੇ ਤਕਰੀਬਨ ਪੰਜ ਲੱਖ ਕਰੋੜ ਦਾ ਕਰਜ਼ਾ ਛੱਡ ਜਾਣਗੇ। ਹਾਲਾਂਕਿ ਦੂਜੇ ਪਾਸੇ ਜੇ ਸੈਂਟਰ ਦੀ ਗੱਲ ਕਰ ਲਈਏ, ਤੁਹਾਡਾ ਸੈਂਟਰ ਨਾਲ ਹਮੇਸ਼ਾ ਇੱਕ ਉਲਾਂਭਾ ਰਿਹਾ ਕਿ ਸੈਂਟਰ ਨੇ ਸਾਡੇ ਤਕਰੀਬਨ ਦਸ ਹਜ਼ਾਰ ਕਰੋੜ ਤੋਂ ਵੱਧ ਦੇ ਫੰਡ ਰੋਕੇ ਹੋਏ ਆ।
ਇਹ ਮਿਕਸ ਮੈਚ ਆ, ਇਹਦੇ ਵਿੱਚ ਪਿਸ ਤਾਂ ਪੰਜਾਬੀ ਰਿਹਾ ਆ।
ਦੇਖੋ, ਜਦੋਂ ਅਸੀਂ ਆਏ ਉਦੋਂ ਤਕਰੀਬਨ ਤਿੰਨ ਲੱਖ ਕਰੋੜ ਦਾ ਕਰਜ਼ਾ ਸੀ। ਹੁਣ ਜੇ ਤਿੰਨ ਲੱਖ ਕਰੋੜ ਦੇ ਕਰਜ਼ੇ ਦਾ ਵਿਆਜ ਹੀ ਦੇਣ ਲੱਗ ਜਾਂਦੇ, ਉਹ ਤੇ ਇੱਕ ਨੋ ਡਾਊਟ ਲਗਾਤਾਰ ਉਹ ਚੇਨ ਵਧਣੀ ਹੈ।
ਠੀਕ ਹੈ। ਹੂੰ
ਮੈਂ ਐਵੇਂ ਕਹਾਂ ਵੀ ਉਹ ਇੱਕਦਮ ਅਸੀਂ ਖਤਮ ਕਰ ਦਾਂਗੇ, ਪੋਸੀਬਲ ਵੀ ਨਹੀਂ ਹੈ। ਲੇਕਿਨ ਇਸ ਕਰਕੇ ਅਸੀਂ ਵਾਰ-ਵਾਰ ਕੇਂਦਰ ਸਰਕਾਰ ਨੂੰ ਬੇਨਤੀ, ਪੰਜਾਬ ਵਰਗੀ ਸਟੇਟ ਨੂੰ ਸਪੈਸ਼ਲ ਇੱਕ ਪੈਕੇਜ ਦੀ ਲੋੜ ਹੈ। ਜਿਸ ਤਰ੍ਹਾਂ ਫਾਈਨੈਂਸ ਕਮਿਸ਼ਨ ਵੀ ਆਇਆ ਪਿਛਲੇ ਦਿਨਾਂ 'ਚ, ਮਾਣਯੋਗ ਮੁੱਖ ਮੰਤਰੀ ਜੀ ਨੇ, ਮਾਨ ਸਾਹਿਬ ਨੇ ਇਹੀ ਗੱਲ ਪੰਜਾਹ ਹਜ਼ਾਰ ਕਰੋੜ ਦੇ ਕਰੀਬ ਉਹਨਾਂ ਕੋਲ ਰੱਖੀ ਹੈ, ਸਾਡੇ ਬਾਰਡਰ ਏਰੀਆ ਦੇ ਕਿਸਾਨਾਂ ਨੂੰ ਲੈ ਕੇ, ਡਾਈਵਰਸਿਫਿਕੇਸ਼ਨ ਨੂੰ ਲੈ ਕੇ, ਇਰੀਗੇਸ਼ਨ ਨੂੰ ਲੈ ਕੇ, ਮੈਡੀਕਲ ਐਜੂਕੇਸ਼ਨ ਨੂੰ, ਤਮਾਮ।
ਜੀ ਹੂੰ
ਸੋ ਪੰਜਾਬ ਵਰਗੇ ਸਟੇਟ ਨੂੰ ਜਦੋਂ ਤੁਸੀਂ ਜਿਹਦੇ ਜਿਹਨੇ ਜਿਹੜਾ ਜਿਹਨੂੰ ਟੈਰਰਿਜ਼ਮ ਦਾ ਵੀ ਟਾਈਮ ਦੇਖਿਆ, ਤਮਾਮ ਅੱਤਵਾਦ ਦਾ, ਉਹਦੇ ਤੋਂ ਵੀ ਦੇਸ਼ ਦੀ ਲੜਾਈ ਲੜੀ, ਇੰਟੀਗ੍ਰੇਸ਼ਨ, ਦੇਸ਼ ਦੀ ਇੰਟੀਗ੍ਰੇਸ਼ਨ ਦੀ ਲੜਾਈ ਲੜੀ ਨਾ, ਉਹਦਾ ਵੀ ਭਾਰ ਪੰਜਾਬ ਤੇ ਪਾਉਂਗੇ, ਦੇਸ਼ ਦੇ ਅਨਾਜ ਭੰਡਾਰ ਭਰਨ ਦਾ ਵੀ ਬੋਝ ਪੰਜਾਬ ਤੇ ਪਾਉਂਗੇ, ਦੇਸ਼ ਦੀਆਂ ਸੀਮਾਵਾਂ ਨੂੰ, ਬਾਰਡਰਸ ਨੂੰ ਸਿਕਿਉਰ ਕਰਨ ਦਾ ਭਾਰ ਵੀ ਪੰਜਾਬ ਤੇ ਰਹੂਗਾ, ਤੇ ਪੰਜਾਬ ਨੂੰ ਐਡੀਸ਼ਨਲ ਅਟੈਂਸ਼ਨ ਦੀ ਵੀ ਲੋੜ ਹੈ।
ਠੀਕ ਹੈ। ਹੂੰ
ਲੇਕਿਨ ਮਾਨ ਸਾਹਿਬ ਦੀ ਸਰਕਾਰ ਬੁਨਿਆਦੀ ਜਿਹੜੀਆਂ ਜ਼ਰੂਰਤਾਂ ਲੋਕਾਂ ਦੀਆਂ, ਉਹਨਾਂ ਨੂੰ ਲੈ ਕੇ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ। ਐਜੂਕੇਸ਼ਨ, ਹੈਲਥ, ਇਹ ਲੋਕਾਂ ਦਾ ਬੁਨਿਆਦੀ ਹੱਕ ਹੈ, ਉਹਨਾਂ ਨੂੰ ਦੇਣਾ ਸਰਕਾਰ ਦਾ ਫਰਜ਼ ਹੈ, ਤੇ ਉਹਦੇ ਲਈ ਪੈਸਾ ਜਿੰਨਾ ਮਰਜ਼ੀ ਲੱਗੇ ਚਾਹੇ ਉਹ ਅਸੀਂ ਲਾਵਾਂਗੇ।
ਠੀਕ ਹੈ।
ਲੇਕਿਨ ਇਹ ਆ ਵੀ ਇਕਨੋਮਿਕ ਰਿਫਾਰਮਸ ਲਗਾਤਾਰ ਭਗਵੰਤ ਮਾਨ ਜੀ ਦੀ ਸਰਕਾਰ, ਹਰਪਾਲ ਚੀਮਾ ਜੀ ਪੜ੍ਹੇ ਲਿਖੇ ਇਨਸਾਨ ਹੈ, ਅਦਰਵਾਈਜ਼ ਨਹੀਂ ਤੇ ਸੱਤਾ ਤੇ ਇੱਕ ਲੁੱਟ ਖਸੁੱਟ ਦਾ ਅੱਡਾ ਬਣ ਗਿਆ ਸੀ ਦੋ ਦਸ਼ਕਾਂ, ਉਹ ਵੀ ਪੰਦਰਾਂ ਵੀਹ ਪਰਿਵਾਰਾਂ ਦਾ।
ਠੀਕ ਹੈ।
ਉਹ ਟ੍ਰੈਂਡ ਤੇ ਮਾਨ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਖਤਮ ਕੀਤਾ ਆ। ਲੇਕਿਨ ਨੋ ਡਾਊਟ ਇਹਦੇ 'ਚ ਸੈਂਟਰ ਸਾਡਾ ਥੋੜਾ ਹੈਲਪ ਕਰੂਗਾ। ਇਹਨਾਂ ਨੇ ਹੈਲਪ ਤੇ ਕੀ ਕਰਨੀ, ਸਾਡੇ ਆਪਣੇ ਪੈਸੇ ਹੀ ਰੋਕ ਰੱਖਿਆ ਜੇ। ਸੋ ਇਹ ਲੜਾਈ ਅਸੀਂ ਲੜਾਂਗੇ। ਦੇਖੋ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਕੇਂਦਰ 'ਚ ਵੀ ਸਰਕਾਰਾਂ ਬਦਲ ਜਾਣੀਆਂ।
ਨਹੀਂ, ਸਮਾਂ ਇੱਕੋ ਜਿਹਾ ਰਹਿੰਦਾ, ਪਰ ਐਤਕੀ ਜਿਹੜਾ ਸਮਾਂ ਪੰਜਾਬ ਕੋਲ ਲੋਕ ਸਭਾ ਮੈਂਬਰਾਂ ਵਜੋਂ ਮੈਂ ਕਹਾਂ, ਬੇਸ਼ੱਕ ਇੱਕ ਮੈਂਬਰ ਦੀ ਗਿਣਤੀ ਹਜੇ ਪੂਰੀ ਤਰ੍ਹਾਂ ਨਹੀਂ ਉਹਦੇ ਵਿੱਚ ਨਜ਼ਰ ਆਉਂਦੀ, ਮੈਂ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਕਰ ਰਿਹਾ, ਬਾਕੀ ਜਿਹੜੇ ਮੈਂਬਰ ਨੇ ਉਹ ਸਾਰੇ ਦੇ ਸਾਰੇ ਵਿਰੋਧੀ ਧਿਰ ਦੇ ਵਿੱਚ ਨੇ।
ਹੂੰ
ਇਹ ਬੜੀ ਬਾਖੂਬੀ ਮੈਂ ਕਹੂੰਗਾ, ਬੜੀ ਚੰਗੀ ਗੱਲ ਹੈ। ਪਹਿਲੀ ਵਾਰ ਸ਼ਾਇਦ ਇੱਦਾਂ ਹੋਇਆ ਕਿ ਸਰਕਾਰ ਦਾ ਕੋਈ ਵੀ ਨਹੀਂ ਹੈ। ਕਿ ਬਾਰਾਂ ਇਕੱਠੇ ਹੋ ਕੇ ਕੋਈ ਰਾਏ ਕਰ ਲਈ ਜਾਂ ਕਰੋਗੇ ਕਿ ਬਾਰਾਂ ਦੇ ਬਾਰਾਂ ਇਕੱਠੇ ਹੋ ਕੇ ਪੰਜਾਬ ਦਾ ਫੰਡ ਦਾ ਵਾਪਸ ਲਿਆਉਣਾ?
ਨਹੀਂ, ਉਹਦੇ ਤੇ ਤੁਸੀਂ ਦੇਖਿਆ ਵੀ ਹੋਣਾ, ਇਸ ਵਾਰ ਲੋਕ ਸਭਾ 'ਚ ਮੈਜੋਰਿਟੀ ਆਫ ਮੈਂਬਰ ਲੋਕ ਸਭਾ ਨੇ ਪੰਜਾਬ ਦੇ ਬੁਨਿਆਦੀ ਮੁੱਦਿਆਂ ਤੇ ਗੱਲ ਵੀ ਕੀਤੀ। ਨਹੀਂ ਤੇ ਅੱਗੇ ਅਸੀਂ ਤੇ ਇਹੀ ਸੁਣਦੇ, ਜਿਹੜਾ ਲੋਕ ਸਭਾ ਜਾਂਦਾ ਉਹਦੀ ਆਵਾਜ਼ ਨਹੀਂ ਪੰਜ ਸਾਲ ਸੁਣਦੀ।
ਜੀ
ਇਸ ਵਾਰ ਤੇ ਸਾਰਿਆਂ ਨੇ ਕੋਸ਼ਿਸ਼ ਕੀਤੀ ਆ, ਉਹ ਬਦਲ ਇਹੀ ਚੇਂਜਸ ਹੁੰਦੇ ਆ।
ਠੀਕ ਹੈ।
ਔਰ ਅਸੀਂ ਤੇ ਆਫ the record
ਹੂੰ
ਕਈ ਵਾਰ ਉੱਥੇ ਬੈਠੀ ਦਾ ਇਕੱਠੇ, ਚਾਹੇ ਉਹ ਕਾਂਗਰਸ ਦੇ ਵੀ ਸਾਥੀ ਹੋਣ, ਤੇ ਅਸੀਂ ਤੇ ਕਈ ਵਾਰ ਕਈ ਗੱਲ ਕਹੀ ਆਪਾਂ ਪੰਜਾਬ ਵਾਲੇ ਮੁੱਦਿਆਂ ਤੇ, ਉਹ 'ਚ ਗਾਂਧੀ ਜੀ ਸੀਨੀਅਰ ਬੰਦੇ ਆ, ਅਸੀਂ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਆ ਕਿ ਤੁਸੀਂ ਇਨੀਸ਼ੀਏਟ ਲਿਆ ਕਰੋ, ਜਿੱਥੇ ਪੰਜਾਬ ਦੀ ਗੱਲ ਹੁੰਦੀ ਆ ਉੱਥੇ ਆਪਾਂ ਸਾਰੇ ਇੱਕ ਸੁਰ 'ਚ ਗੱਲ ਕਰੀਏ।
ਬਿਲਕੁਲ।
ਔਰ ਮੈਨੂੰ ਉਮੀਦ ਹੈ ਅਗਲੇ ਆਉਣ ਵਾਲੇ ਸਮੇਂ 'ਚ ਐਵੇਂ ਦੇ ਐਗਜ਼ਾਮਪਲ ਵੀ ਮਿਲਣਗੇ, ਜਦੋਂ ਪੰਜਾਬ ਦੀ ਗੱਲ ਹੋਊਗੀ ਸਾਰੇ ਇੱਕ ਹੋਣਗੇ।
ਕਿ ਤੁਹਾਨੂੰ ਲੱਗਦਾ ਵੀ ਤੁਹਾਡੇ ਸੁਰ ਨੂੰ ਉਹ ਪਸੰਦ ਕਰਨ, ਕਿਉਂਕਿ ਇੰਡੀ ਗੱਠਜੋੜ ਨੂੰ ਤਾਂ ਪਸੰਦ ਨਹੀਂ ਕੀਤਾ ਗਿਆ ਲਗਾਤਾਰ ਤੁਹਾਡੇ ਤੇ ਚੋਣਾਂ ਦੇ ਦੌਰਾਨ ਵੀ ਤੇ ਹੁਣ ਵੀ ਇਹ ਹਮਲਾ ਕੀਤਾ ਜਾਂਦਾ ਹੈ ਕਿ ਸਾਰੇ ਵਿਰੋਧੀ ਇਕੱਠੇ ਹੋ ਕੇ ਸਿਰਫ ਭਾਜਪਾ ਨੂੰ ਸੱਤਾ ਤੋਂ ਲਾਂਭੇ ਕਰਨਾ ਚਾਹੁੰਦੇ ਨੇ?
ਉਹ ਉਹ ਤਾਂ ਫਿਰ ਆਲਮੋਸਟ ਦੇਸ਼ ਦੇ ਲੋਕਾਂ ਨੇ ਕਰ ਹੀ ਦਿੱਤੀ ਆ, ਜੋ ਮਰਜ਼ੀ ਕਹਿਣ ਮੋਦੀ ਜੀ। ਹੁਣ ਮੈਜੋਰਿਟੀ ਵੀ ਨਹੀਂ ਮਿਲੀ, ਚਾਰ ਸੌ ਕਹਿੰਦੇ ਸੀ, ਦੋ ਸੌ ਚਾਲੀ ਤੇ ਲੈ ਗਏ, ਰਹਿ ਗਏ।
ਠੀਕ ਹੈ।
ਔਰ ਇਹ ਦੇਖਿਓ, ਇਸ ਵਾਰ ਜਿਹੜਾ ਲੋਕ ਸਭਾ ਦਾ ਸੈਸ਼ਨ ਬੀਤਿਆ, ਉਹਤੇ ਡੋਮੀਨੇਟ ਕੀਤਾ ਆ ਆਪੋਜੀਸ਼ਨ ਨੇ, ਔਰ ਤਿੰਨ ਬਿੱਲ ਜਿਹੜੇ ਇੰਪੋਰਟੈਂਟ ਉਹਨਾਂ ਨੂੰ ਵਿਡਰਾਅ ਕਰਨਾ ਪਿਆ ਕੇਂਦਰ ਸਰਕਾਰ ਨੂੰ।
ਹੂੰ ਠੀਕ ਹੈ।
ਸੋ ਇਸ ਕਰਕੇ ਇਹੀ ਡੈਮੋਕ੍ਰੇਸੀ 'ਚ ਆਪੋਜੀਸ਼ਨ ਦੀ ਤਾਕਤ ਹੈ, ਨਹੀਂ ਤੇ ਇਹ ਤਾਂ ਮਨਮਾਨੇ ਤਰੀਕੇ ਨਾਲ ਚੱਲ ਰਹੇ ਸੀ। ਇੱਕ ਦੇਸ਼ ਇੱਕ ਭਾਸ਼ਾ, ਇੱਕ ਦੇਸ਼ ਇੱਕ ਵਿਧਾਨ, ਇੱਕ ਸੰਵਿਧਾਨ, ਇੱਕ ਬੋਲੀ, ਇੱਕ ਧਰਮ, ਫਲਾਨਾ ਟਿਕਾਨਾ।
ਹੂੰ
ਔਰ ਮਾਈਨੋਰਟੀਜ਼, ਦਲਿਤ, ਉਹਨਾਂ ਨੂੰ ਤੇ ਬਿਲਕੁਲ ਅਲੱਗ ਥਲੱਗ ਕਰਤਾ ਸੀ ਇਹਨਾਂ ਨੇ, ਔਰ ਕਿਸਾਨ ਮਜ਼ਦੂਰ ਤੇ ਪਿਸ ਰਿਹਾ ਸੀ, ਔਰ ਹੁਣ ਉਹਦਾ ਫਰਕ ਪਊਗਾ। ਔਰ ਜੋ ਮਰਜ਼ੀ ਕਹਿ ਲੈਣ, ਲੇਕਿਨ ਇਸ ਟਾਈਮ ਆਪੋਜੀਸ਼ਨ ਤਾਕਤ 'ਚ ਹੈ, ਮਜ਼ਬੂਤ ਹੈ, ਔਰ ਆਉਣ ਵਾਲੇ ਟਾਈਮ 'ਚ ਜਿਹੜੇ ਵੀ ਕਾਨੂੰਨ ਬਣਨਗੇ ਦੇਸ਼ ਲਈ, ਉਹ ਲੋਕ ਹਿੱਤ ਦੇ ਹਿਸਾਬ ਨਾਲ, ਲੋਕ ਹਿੱਤਾਂ ਦੀ ਪ੍ਰਾਇਓਰਟੀ ਉਹਦੇ 'ਚ ਜਿਹੜੀ ਹੈ ਕੰਸੀਡਰ ਕੀਤੀ ਜਾਊਗੀ।
ਤੁਹਾਨੂੰ ਲੱਗਦਾ ਵੀ ਸਾਰੀ ਤਾਕਤ ਤੇ ਵਿਰੋਧੀ ਧਿਰ ਦੀ ਹੈ, ਜੇ ਇਹੋ ਜੇਪੀਸੀ ਦੀਆਂ ਮੰਗਾਂ ਪੂਰੀਆਂ ਹੋ ਰਹੀਆਂ ਨੇ, ਚਾਹੇ ਲੈਟਰਲ ਐਂਟਰੀ ਵਾਲੇ ਅੱਗੇ ਮੁੱਦੇ ਜਿਹੜੇ ਨੇ ਬਿੱਲ ਨੇ ਵਾਪਸ ਹੋ ਰਹੇ ਨੇ, ਇਹ ਸਿਰਫ ਵਿਰੋਧੀ ਧਿਰ ਕਰਕੇ ਹੋ ਰਿਹਾ?
ਹਾਂ, ਡੈਫੀਨੇਟਲੀ ਉਹਦਾ ਕਾਰਨ ਨਹੀਂ ਤੇ ਮੋਦੀ ਉਹਨਾਂ ਨੇ ਪਰਵਾਹ ਕਰਨੀ ਸੀ, ਕੀਤੀ ਅਗਲਿਆਂ ਨੇ ਦਸ ਸਾਲ ਨਹੀਂ ਕੀਤੀ।
ਹੂੰ
ਇਸ ਵਾਰ ਵਕਫ ਬੋਰਡ ਦਾ ਬਿੱਲ ਆਇਆ, ਉਹਦੇ ਤੇ ਵੀ ਜੇਪੀਸੀ ਬਣੀ ਹੈ।
ਬਿਲਕੁਲ।
ਸੋ ਇਸ ਤਮਾਮ ਦੇਖੋ, ਸਾਡੀ ਸਾਡੀ ਡੈਮੋਕ੍ਰੇਸੀ, ਸਾਡੇ ਸੰਵਿਧਾਨ ਨੇ ਉਹਨੂੰ ਬੜਾ ਡਿਫਾਈਨ ਕੀਤਾ ਆ, ਜੁਡੀਸ਼ਰੀ, ਬਿਊਰੋਕ੍ਰੇਸੀ ਜਾਂ ਲੈਜਿਸਲੇਸ਼ਨ, ਇਹਨਾਂ ਨੇ ਤੇ ਰਲਗੱਡ ਕਰਤਾ ਸੀ ਆਲਮੋਸਟ ਸਾਰਿਆਂ ਨੂੰ, ਕਿਉਂਕਿ ਲੈਜਿਸਲੇਸ਼ਨ ਖਰੀਦਾ ਫਰੋਖਤ ਬਹੁਤ ਚੱਲਦੀ ਸੀ, ਜੁਡੀਸ਼ਰੀ ਨੂੰ ਪੋਲੀਟੀਕਲੀ ਬਹੁਤ ਪ੍ਰਭਾਵਿਤ ਕੀਤਾ ਗਿਆ, ਜੱਜ ਉਹ ਬੰਦਿਆਂ ਨੂੰ ਲਾਉਣਾ ਸ਼ੁਰੂ ਕਰਤਾ ਜਿਹੜੇ ਪਾਰਟਿਕੂਲਰ ਕਿਸੇ ਵਿਚਾਰਧਾਰਾ ਨਾਲ ਸੰਬੰਧਿਤ ਸੀ, ਮੈਰਿਟ ਬਿਲਕੁਲ।
ਠੀਕ ਹੈ। ਹੂੰ
ਔਰ ਬਿਊਰੋਕ੍ਰੇਸੀ ਤੇ ਸੁਭਾਵਿਕ ਜਿਹੀ ਗੱਲ ਹੈ, ਜਿਹਨੂੰ ਐਗਜ਼ੀਕਿਊਟਿਵ ਵੀ ਕਹਿ ਦਿੰਦੇ ਆ, ਉਹ ਤੇ ਆਲਮੋਸਟ ਸਰਕਾਰ ਦਾ ਹਿੱਸਾ ਹੀ ਹੁੰਦੀ ਹੈ। ਸੋ ਉਹ ਚੀਜ਼ਾਂ ਨੂੰ ਅਲੱਗ-ਅਲੱਗ ਤਰੀਕੇ ਨਾਲ, ਇਹ ਅੱਡ ਆਰਗਨ ਹੈ ਸਾਰੇ। ਮੀਡੀਆ ਮੀਡੀਆ ਬਹੁਤ ਵੱਡਾ ਇੱਕ ਚੌਥਾ ਥੰਮ ਹੈ, ਉਹਦੇ ਉਹਦਾ ਵੀ ਜਿਹੜਾ ਗਲ 'ਚ ਘੋਟਿਆ ਸੀ, ਉਹ ਵੀ ਹੁਣ ਕਿਤੇ ਨਾ ਕਿਤੇ ਉਹਨੂੰ ਫਲੈਕਸੀਬਿਲਟੀ ਆਈ ਆ, ਥੋੜਾ ਖੁੱਲਿਆ ਆ ਔਰ ਮੀਡੀਆ ਮੀਡੀਆ ਵੀ ਬੋਲਣ ਲੱਗ ਗਿਆ।
ਜੀ। ਹੂੰ
ਸੋ ਇਹ ਇਹੀ ਡੈਮੋਕ੍ਰੇਸੀ ਦੀ ਖੂਬਸੂਰਤੀ ਆ। ਮੈਨੂੰ ਲੱਗਦਾ ਸਾਡਾ ਮਜ਼ਬੂਤ ਡੈਮੋਕ੍ਰੈਟਿਕ ਮੁਲਕ ਹੈ ਜਿਹੜਾ ਆਪਣੀਆਂ ਪਰੰਪਰਾਵਾਂ ਨੂੰ ਛੱਡੂਗਾ ਨਹੀਂ।
ਕੰਗ ਸਾਹਿਬ, ਤੁਸੀਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਇਕੱਠੇ ਹੋ ਕੇ ਪੰਜਾਬ ਵੱਲ ਕੇਂਦਰਿਤ ਕੀਤਾ ਜਾਵੇ ਸੈਂਟਰ ਨੂੰ, ਪਰ ਜੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਲਈਏ, ਮੈਂ ਲੁਧਿਆਣਾ ਦੇ ਮੁੱਦੇ ਦੀ ਗੱਲ ਕਰਾਂ ਤਾਂ ਜਿਹੜਾ ਬੁੱਢੇ ਨਾਲੇ ਦਾ ਪਾਣੀ ਹੈ ਗੰਧਲਾ ਹੋ ਰਿਹਾ, ਉਹਦੇ ਉੱਤੇ ਕੋਈ ਬਹੁਤੇ ਵੱਡੇ ਪੱਧਰ ਦਾ ਧਿਆਨ ਨਹੀਂ ਹੈ। ਐਨ ਐਚ I project ਦਾ ਪਰਸੋਂ ਮੀਟਿੰਗ ਹੁੰਦੀ ਹੈ ਪ੍ਰਧਾਨ ਮੰਤਰੀ ਦੀ ਅਗਵਾਈ ਦੇ ਵਿੱਚ, ਪੰਜਾਬ ਦਾ ਜ਼ਿਕਰ ਹੀ ਨਹੀਂ ਹੋਇਆ ਉਸ ਮੀਟਿੰਗ ਦੇ ਵਿੱਚ, ਪੰਜਾਬ ਨੂੰ ਪਾਸੇ ਰੱਖਿਆ ਗਿਆ। ਪੰਜਾਬ ਦੇ ਫੰਡ ਪਹਿਲਾਂ ਰੋਕੇ ਗਏ ਆ, ਤੁਹਾਡੇ ਤੋਂ ਯੂਟਿਲਾਈਜੇਸ਼ਨ ਸਰਟੀਫਿਕੇਟ ਮੰਗੇ ਜਾ ਰਹੇ ਆ। ਇਹ ਸਾਰੀਆਂ ਚੀਜ਼ਾਂ, ਇਹ ਤਮਾਮ ਸਾਰੀਆਂ ਚੀਜ਼ਾਂ, ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਤੁਹਾਡਾ ਉਹ ਇੱਕ ਸੁਰ ਸ਼ਾਇਦ ਕੇਂਦਰ ਸੁਣਨਾ ਹੀ ਨਹੀਂ ਚਾਹੁੰਦਾ?
ਕਿ ਉਹ ਇਹਦੇ 'ਤੇ ਕੋਈ ਦੋ ਰਾਏ ਨਹੀਂ, ਬੀਜੇਪੀ ਦੀ ਜਿਹੜੀ ਮਾਨਸਿਕਤਾ ਹੈ ਉਹ ਪੰਜਾਬ ਨੂੰ ਲੈ ਕੇ ਕੋਈ ਮਤਲਬ ਬਹੁਤ ਵਧੀਆ ਨਹੀਂ ਉਹਨੂੰ ਤੁਸੀਂ ਕਹਿ ਸਕਦੇ, ਇਹ 'ਤੇ ਕੋਈ ਦੋ ਰਾਏ ਨਹੀਂ ਹੈ।
ਹੂੰ
ਔਰ ਉਹਦਾ ਕਾਰਨ ਹੈ ਕਿ ਕਿਸਾਨੀ ਜਿਹੜਾ ਐਜੀਟੇਸ਼ਨ ਹੋਇਆ ਹੈ, ਉਦੋਂ ਮੋਦੀ ਸਾਹਿਬ ਨੂੰ ਆਪਣੇ ਆਪ ਨੂੰ ਬੈਕ ਆਊਟ ਕਰਨਾ ਪਿਆ।
ਠੀਕ ਹੈ।
ਹੁਣ ਜਿਹੜਾ ਮੋਦੀ ਹੈ ਤਾਂ ਮੁਮਕਿਨ ਕਹਿੰਦੇ ਸੀ, ਉਹ ਖੁੰਦਕ ਕਿਤੇ ਨਾ ਕਿਤੇ ਉਹਨਾਂ ਨੇ ਪਾਲੀ ਹੋਈ ਆ।
ਹੂੰ
ਲੇਕਿਨ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ, ਐਨ ਐਚ ਦੇ ਜਿਹੜੇ ਪ੍ਰੋਜੈਕਟ ਹੈ ਉਹ ਕੇਂਦਰ ਸਰਕਾਰ ਬੰਦ ਕਰ ਹੀ ਨਹੀਂ ਸਕਦਾ।
ਪਰ ਮੀਟਿੰਗਾਂ ਦੇ ਵਿੱਚ ਜ਼ਿਕਰ ਵੀ ਨਾ ਹੋਣਾ,
ਨੋ doubt, ਨੋ ਡਾਊਟ, ਨੋ ਡਾਊਟ ਕਿ ਸਾਨੂੰ ਪਰੇਸ਼ਾਨ ਧਮਕਾਇਆ ਧਮਕਾਇਆ ਜਾ ਰਿਹਾ, ਕਦੇ ਲਾਅ ਐਂਡ ਆਰਡਰ ਦਾ ਬਹਾਨਾ ਲਾ ਕੇ, ਲੇਕਿਨ ਅਸਲ ਮਕਸ ਅਸਲ ਮੁੱਦਾ ਇਹ ਆ ਵੀ ਕਿਸਾਨਾਂ ਨੂੰ ਵਾਜਿਬ ਰੇਟ ਮਿਲੇ।
ਪਰ ਧਮਕੀਆਂ ਤਾਂ ਲਗਾਤਾਰ ਹੀ ਆ ਰਹੀ ਤੁਹਾਡੀ ਸਰਕਾਰ ਨੂੰ। ਬਿਲਕੁਲ। ਹੂੰ
ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਖੜੀ, ਮਾਨ ਸਾਹਿਬ ਦੀ ਸਰਕਾਰ, ਉਹ ਤੇ ਅਸੀਂ ਕੰਪਰੋਮਾਈਜ਼ ਨਹੀਂ ਕਰਨਾ। ਔਰ ਇਹ ਪ੍ਰੋਜੈਕਟ ਇਹਨਾਂ ਦੀ ਇਹਨਾਂ ਦੀ ਮਜਬੂਰੀ ਹੈ।
ਤਿੰਨ ਹਜ਼ਾਰ ਕਰੋੜ ਦੇ ਪ੍ਰੋਜੈਕਟ ਪਹਿਲਾਂ ਬੰਦ ਪਏ ਨੇ, ਉਸ ਤੋਂ ਬਾਅਦ ਕਿੰਨੇ ਹਜ਼ਾਰ ਕਰੋੜ ਦੇ ਪ੍ਰੋਜੈਕਟ ਹੋਰ ਨੇ, ਉਹ ਲਗਾਤਾਰ ਧਮਕੀਆਂ ਤੁਹਾਡੀ ਸਰਕਾਰ ਨੂੰ ਆ ਰਹੀਆਂ ਨੇ ਕਿ ਉਹ ਬੰਦ ਕੀਤੇ ਜਾਣਗੇ ਜੇਕਰ ਕਾਨੂੰਨ ਵਿਵਸਥਾ ਸਹੀ ਨਹੀਂ ਹੋਈ ਤਾਂ।
ਨਹੀਂ, ਕਾਨੂੰਨ ਵਿਵਸਥਾ ਤੇ ਪੰਜਾਬ ਬਾਕੀ ਜਿਹੜੇ ਬੀਜੇਪੀ ਰੂਲ ਸਟੇਟ ਉਹਨਾਂ ਨੂੰ ਕਿਤੇ ਬਿਹਤਰ ਹੈ, ਉਹ ਤੇ ਕਿਤੇ ਡਿਬੇਟ ਕਰ ਲੈਣ। ਲੇਕਿਨ ਇਹ ਬਹਾਨੇਬਾਜ਼ੀ ਹੈ, ਇਹ ਕਾਨੂੰਨ ਵਿਵਸਥਾ ਜੀ ਫਲਾਨਾ ਢਿਮਕਾਨਾ, ਅਲਟੀਮੇਟਲੀ ਪੰਜਾਬ ਨੂੰ ਤੰਗ ਪਰੇਸ਼ਾਨ ਕਰਨਾ ਔਰ ਬਦਨਾਮ ਕਰਨਾ ਇੱਕ ਏਜੰਡਾ ਬਣ ਗਿਆ ਹੈ।
ਠੀਕ ਹੈ। ਹੂੰ
ਪੰਜਾਬ ਨੂੰ, ਪਾਰਟਿਕੂਲਰ ਸਿੱਖਾਂ ਨੂੰ ਬਦਨਾਮ ਕਰੋ। ਲੇਕਿਨ ਮੈਂ ਅੱਜ ਤੁਹਾਨੂੰ ਤੁਹਾਡੇ ਕੈਮਰੇ ਤੇ ਕਹਿ ਰਿਹਾ, ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਇਹ ਬੰਦ ਕਰ ਹੀ ਨਹੀਂ ਸਕਦੇ। ਅਸੀਂ ਪੰਜਾਬ ਦੇ ਕਿਸਾਨਾਂ ਦੇ ਹੱਕਾਂ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ।
ਅੱਛਾ ਕੰਗ ਸਾਹਿਬ, ਸਿੱਖਾਂ ਨੂੰ ਬਦਨਾਮ ਕਰਨ ਦੀ ਗੱਲ ਵੀ ਆ ਗਈ ਹੈ। ਐਮਰਜੈਂਸੀ ਦਾ ਟ੍ਰੇਲਰ ਦੇਖਿਆ? ਤਿੰਨ ਕੁ ਮਿੰਟ ਦਾ ਟ੍ਰੇਲਰ ਹੈ ਕੰਗਨਾ ਰਣੌਤ ਦੀ ਫਿਲਮ ਦਾ, ਦੇਖਿਆ ਤੁਸੀਂ?
ਮੈਂ ਦੇਖਿਆ ਤਾਂ ਨਹੀਂ ਹੈ, ਮਤਲਬ ਮੈਂ ਤੁਹਾਡੇ ਵਰਗੇ ਮੀਡੀਆ ਦੇ ਦੋਸਤਾਂ ਤੋਂ ਸੁਣਿਆ ਹੀ ਆ ਟੀਵੀ ਜਾਂ ਮੈਂ ਦੇਖਿਆ ਤਾਂ ਨਹੀਂ ਹੈ, ਐਵੇਂ ਮੈਂ ਕਹਾਂ ਪੂਰਾ ਨਹੀਂ ਦੇਖਿਆ, ਥੋੜੀ ਬਹੁਤ ਕਲਿੱਪ ਕਲੁੱਪ ਕਿਤੇ ਚੱਲ ਰਹੀ ਹੁੰਦੀ ਹੈ।
ਲਗਾਤਾਰ ਉਸ ਤੇ ਸਵਾਲ ਚੱਕੇ ਜਾ ਰਹੇ ਆ। ਹੂੰ ਲਗਾਤਾਰ ਸਵਾਲ ਚੱਕੇ ਜਾ ਰਹੇ ਆ।
ਲੇਕਿਨ ਹਾਂ, ਸਵਾਲ ਤੇ ਸੁਭਾਵਿਕ ਹੈ। ਜਦੋਂ ਤੁਸੀਂ ਦੇਖੋ, ਕੰਗਨਾ ਰਣੌਤ ਵਰਗੀ ਕੁਛ ਇਹਨਾਂ ਨੇ ਟੂਲ ਬਣਾ ਰੱਖੇ ਆ ਬੀਜੇਪੀ ਦੀ, ਇਹ ਪੂਰੀ ਰਾਜਨੀਤੀ ਹੈ, ਮੈਂ ਤਾਂ ਵਿੱਚ ਰਿਹਾ ਇਹਨਾਂ ਦੇ। ਇਹ ਕੁਛ ਲੋਕਾਂ ਨੂੰ ਇਸ ਕੰਮ ਲਈ ਰੱਖਿਆ ਹੁੰਦਾ ਇਹਨਾਂ ਨੇ, ਲੇਕਿਨ ਇਹ ਉਹਦੇ ਜਿਹੜੇ ਕਨਸੀਕੁਐਂਸਸ ਹੈ, ਗੰਭੀਰ ਪਰਿਣਾਮ ਜਿਹੜੇ ਹੋ ਸਕਦੇ, ਉਹਦੇ ਬਾਰੇ ਨਹੀਂ ਸੋਚ ਰਹੇ।
ਠੀਕ ਹੈ। ਹੂੰ
ਮੈਂ ਕਿਸੇ ਕਮਿਊਨਿਟੀ ਬਾਰੇ, ਕਿਸੇ ਸਟੇਟ ਦੇ ਲੋਕਾਂ ਬਾਰੇ ਇਸ ਤਰੀਕੇ ਨਾਲ ਬੋਲਣਾ, ਫਿਰ ਡਮ ਫਿਰ ਇਹ ਕਹਿ ਦੇਣਾ ਜੀ ਨਹੀਂ ਇਹ ਉਹਨਾਂ ਦੇ ਆਪਣੇ ਇੰਡੀਵਿਜੂਅਲ ਮਤਲਬ ਹੋ ਸਕਦੇ ਆ। ਸੋ ਇਹ ਇਹੋ ਜਿਹੀ ਨਫ਼ਰਤ ਦੀ ਰਾਜਨੀਤੀ ਆਲਰੇਡੀ ਦੇਸ਼ ਦੇ ਲੋਕ ਨਕਾਰ ਹੀ ਚੁੱਕੇ ਆ। ਚੌਵੀ
ਪਰ ਤੁਸੀਂ ਕਹਿੰਦੇ ਹੋ ਕਿ ਭਾਜਪਾ ਨੇ ਟੂਲ ਕਿੱਟ ਦੀ ਤਰ੍ਹਾਂ ਵਰਤਿਆ ਕੰਗਨਾ ਰਣੌਤ ਨੂੰ, ਵਰਤ ਰਹੇ ਨੇ ਜਾਂ ਕਈ, ਚਲੋ ਕਈ ਹੋਣਗੇ, ਪਰ ਬਿਆਨ ਤਾਂ ਸਿੱਧੇ ਤੌਰ ਤੇ ਨਿੱਜੀ ਕਹਿ ਦਿੱਤਾ।
ਵਰਤ ਐਵੇਂ ਦੇ ਕਈ ਰੱਖੇ ਆ, ਐਵੇਂ ਬੱਗੇ ਛੱਗੇ ਕਈ ਆ।
ਭਾਜਪਾ ਦਾ ਕਹਿਣਾ ਕਿ ਸਾਡਾ ਕੋਈ ਸੰਬੰਧ ਨਹੀਂ ਇਸ ਬਿਆਨ ਦੇ ਨਾਲ ਜੋ ਕਿਸਾਨਾਂ ਨੂੰ ਲੈ ਕੇ ਬਿਆਨ ਦਿੱਤਾ ਗਿਆ ਕਿ ਉੱਥੇ ਰੇਪ ਹੁੰਦੇ ਰਹੇ ਆ, ਉਹ ਮਾਹੌਲ ਬਹੁਤ ਲੰਬਾ ਪਲੈਨਿੰਗ ਕਰਕੇ ਆਏ ਸੀਗੇ, ਬੰਗਲਾਦੇਸ਼ ਵਰਗੇ ਇੰਡੀਆ ਦੇ ਹਾਲਾਤ ਬਣ ਜਾਣੇ ਸੀ।
ਫਿਰ ਮੀਨਾਕਸ਼ੀ ਲੇਖੀ ਦੇ ਬਿਆਨ ਸੀ ਜਿਹੜੇ ਉਦੋਂ ਮਿਨਿਸਟਰ ਸੀ, ਉਹ ਕਿਹਦੇ ਸੀ? ਮਨੋਹਰ ਲਾਲ ਖੱਟੜ ਦੇ ਬਿਆਨ ਉਹ ਕਿਹਦੇ ਸੀ?
ਹੂੰ
ਜਿਹੜਾ ਇਹਨਾਂ ਦਾ ਅੰਬਾਲੇ ਤੋਂ ਇੱਕ ਹੋਰ ਐਮ ਐਲ ਏ ਆ, ਮਿਨਿਸਟਰ ਵੀ ਹੈ ਸ਼ਾਇਦ ਉਹ, ਹਾਂ ਅਨਿਲ ਵਿਜ।
ਅਨਿਲ ਵਿਜ,
ਉਹ ਮੈਂ ਕਿੰਨੇ ਗਿਣਾਦਾ ਬੀਜੇਪੀ ਦੇ ਕਿੰਨੇ ਬੰਦੇ ਆ ਜਿਹੜੇ ਇਸੇ ਜਿਹੇ ਬਿਆਨ ਕਿਸਾਨਾਂ ਨੂੰ ਲੈ ਕੇ ਦਿੰਦੇ ਰਹੇ ਆ।
ਉਹ ਕਹਿੰਦੇ ਕੰਗਣਾ ਦਾ ਨਿੱਜੀ ਬਿਆਨ ਹੋ ਸਕਦਾ, ਪਾਰਟੀ ਦਾ ਬਿਆਨ ਨਹੀਂ।
ਕੰਗਨਾ ਬਿਜੀ ਬਿਆਨ ਹੈ ਤੇ ਕੰਗਨਾ ਤੇ ਕਾਰਵਾਈ ਕਰ ਦੇਣਾ, ਉਹ ਤਾਂ ਕੀਤੀ ਨਹੀਂ।
ਜੇਪੀ ਨੱਡਾ ਨੇ ਬੁਲਾਇਆ ਸੀ।
ਬੁਲਾਣ ਬੁਲਾ ਕੇ ਅੰਦਰ ਭਾਵੇਂ ਹਾਰ ਹੀ ਪਾਤਾ ਹੋਵੇ, ਬਾਅਦ ਤੇ ਕੋਈ ਗੱਲ ਆਈ ਨਹੀਂ।
ਨਹੀਂ, ਫਿਰ ਇਹ ਜਿਹੜੀ ਚਿੱਠੀ ਜਾਂ ਬਾਹਰ ਆਉਣੀ ਜਾਂ ਨਿੱਜੀ ਬਿਆਨ ਦੱਸਣਾ, ਤੁਹਾਨੂੰ ਕੀ ਲੱਗਦਾ ਸਿਰਫ ਸਾਜ਼ਿਸ਼ ਹੈ?
ਨਹੀਂ
ਹਰਿਆਣੇ 'ਚ ਚੋਣਾਂ ਨੇ, ਸਿਰਫ ਉਹ ਕਿਸਾਨਾਂ ਦਾ ਸ਼ਾਇਦ ਫਾਇਦਾ ਲੈਣ ਦੇ ਲਈ ਕੀਤਾ ਗਿਆ?
ਨਹੀਂ ਫਾਇਦਾ ਤੇ ਉਹ ਦੇਖਦੇ ਆ, ਇੱਕ ਮਾਨਸਿਕਤਾ ਵੀ ਹੁੰਦੀ ਆ ਪਾਰਟਿਕੂਲਰ ਸਟੇਟ ਨੂੰ ਲੈ ਕੇ। ਅੱਛਾ, ਉਹ ਇਹੋ ਜਿਹੇ ਫਰਸਟ੍ਰੇਟਡ ਜਿਹੜੇ ਲੋਕ ਐ ਕੰਗਨਾ ਵਰਗੇ, ਜਿਹੜੇ ਆਪਣੇ ਕੈਰੀਅਰ 'ਚ ਪੂਰੀ ਤਰ੍ਹਾਂ ਫਲੌਪ ਰਹੇ ਆ, ਉਹਨਾਂ ਨੂੰ ਇਹੋ ਜਿਹੇ ਕਰੈਕਟਰ ਮਿਲ ਜਾਂਦੇ ਆ ਸੁਸਾਇਟੀ 'ਚ। ਉਹ ਐਮਪੀ ਵੀ ਬਣ ਗਏ ਕੁਦਰਤੀ ਹੈ ਤੇ ਕੰਟਰੋਵਰਸੀ ਕੋਈ ਕਾਰਗੁਜ਼ਾਰੀ ਕਰਕੇ ਐਮਪੀ ਤੇ ਨਹੀਂ ਬਣੇ, ਬਣੇ ਤੇ ਕੰਟਰੋਵਰਸੀ ਕਰਕੇ ਆ।
ਠੀਕ ਹੈ, ਠੀਕ ਹੈ। ਹੂੰ
ਲੇਕਿਨ ਜਿਹੜਾ ਜਥੇਦਾਰ ਸਾਹਿਬ ਨੇ ਵੀ ਕਿਹਾ ਹੈ, ਜਥੇਦਾਰ ਹਰਪ੍ਰੀਤ ਸਿੰਘ ਜੀ ਨੇ, ਵੀ ਇਹ ਬਿਆਨਾਂ ਨਾਲ ਇੱਕ ਦੋ ਭਾਈਚਾਰਿਆਂ 'ਚ ਕਿੰਨਾ ਫਰਕ ਪੈ ਸਕਦਾ, ਹਿਮਾਚਲ ਪੰਜਾਬ ਦੇ ਲੋਕ, ਕਿੰਨੀ ਵੱਡੀ ਗੱਲ ਕਹੀ, ਔਰ ਮੈਂ ਪੂਰੀ ਤਰ੍ਹਾਂ ਸਹਿਮਤ ਹਾਂ ਉਹਨਾਂ ਦੀ ਗੱਲ ਨਾਲ।
ਹੂੰ ਤੁਹਾਨੂੰ ਲੱਗਦਾ ਵੀ ਇਹ ਦੋ ਸਟੇਟਾਂ ਨੂੰ, ਜਿਹੜੇ ਬਿਲਕੁਲ ਗਵਾਂਢੀ ਸਟੇਟ ਨੇ, ਉਹਨਾਂ ਦੇ ਰਿਸ਼ਤੇ?
ਦੋਨੋਂ ਭਰਾ ਆ ਛੋਟੇ ਵੱਡੇ, ਪੰਜਾਬ ਦਾ ਹੀ ਹਿੱਸਾ ਹਿਮਾਚਲ ਸੀ ਕਿਸੇ ਟਾਈਮ, ਅਸੀਂ ਉਹਨਾਂ ਨੂੰ ਆਪਣਾ ਛੋਟਾ ਭਰਾ ਮੰਨਦੇ, ਹਰਿਆਣੇ ਨੂੰ ਵੀ ਮੰਨਦੇ, ਪੰਜਾਬ ਹੀ ਸੀ ਇਹ ਬੇਸਿਕਲੀ।
ਬਿਲਕੁਲ ਬਿਲਕੁਲ।
ਮਹਾਰਾਜਾ ਰਣਜੀਤ ਸਿੰਘ ਦਾ ਤੇ ਪੰਜਾਬ ਹੀ ਸੀ ਸਾਰਾ ਇਹ, ਸਿੱਖਾਂ ਦੀ ਜਿਹੜੀ ਮਤਲਬ ਜਿੱਤੇ ਅਸੀਂ ਪ੍ਰਾਊਡ ਕਰਦੇ ਹਾਂ ਰਾਜ ਤੇ।
ਹੂੰ
ਸੋ ਇਹ ਬਹੁਤ, ਔਰ ਉਹਦੇ ਆਪਾਂ ਕਈ ਇਨਸੀਡੈਂਟ ਦੇਖੇ ਆ ਇਹੋ ਜਿਹੇ ਲੋਕਾਂ ਦੇ ਬਿਆਨਬਾਜ਼ੀਆਂ ਕਰਕੇ ਕਿ ਕੁਝ ਲੋਕ ਤੇ ਉਹ ਗੱਲਾਂ 'ਚ ਆ ਜਾਂਦੇ ਆ ਨਾ। ਸੋ ਇਹਨਾਂ ਦੇ ਕਨਸੀਕੁਐਂਸਸ ਕਿੰਨੇ ਸੀਰੀਅਸ ਹੋ ਸਕਦੇ ਆ, ਇਹਦੇ ਤੇ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਨੂੰ ਗੌਰ ਕਰਨਾ ਚਾਹੀਦਾ ਔਰ ਇਹੋ ਜਿਹੇ ਲੋਕਾਂ ਨੂੰ ਮਤਲਬ ਖਬਰਦਾਰ ਕਰਨਾ ਚਾਹੀਦਾ।
ਤੁਸੀਂ ਕਹਿੰਦੇ ਖਬਰਦਾਰ ਕਰਨਾ ਚਾਹੀਦਾ, ਪਰ ਕੰਗਣਾ ਕਹਿੰਦੀ ਹੈ ਕਿ ਮੈਨੂੰ ਰੇਪ ਦੀਆਂ ਧਮਕੀਆਂ ਆਉਣ ਲੱਗ ਪਈਆਂ ਹੁਣ ਤਾਂ।
ਦੇਖੋ, ਮੈਨੂੰ ਲੱਗਦਾ ਵੀ ਇਹ ਜਿਹੜਾ ਮਾਨ ਸਾਹਿਬ ਨੇ ਬਿਆਨ ਦਿੱਤਾ, ਇਹ ਤੋਂ ਵੀ ਤੁਸੀਂ ਇਹਨੂੰ ਮਤਲਬ ਐਕਸੈਪਟ ਨਹੀਂ ਕੀਤਾ ਜਾ ਸਕਦਾ। ਮਾਨ ਸਾਹਿਬ ਦਾ ਬਿਆਨ ਵੀ ਬਿਲ ਬਿਲਕੁਲ ਵੀ ਸਿਰੇ ਤੋਂ ਮਤਲਬ ਅਸੀਂ ਇਹਦੀ ਮਤਲਬ ਇਹਨੂੰ ਕੰਡੈਮ ਕਰਦੇ ਹਾਂ।
ਤੁਸੀਂ ਕਹਿੰਦੇ ਹੋ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਠੀਕ ਨਹੀਂ ਹੈ? ਹੂੰ
ਔਰ ਪੰਜਾਬ ਦਾ ਇਹ ਕਲਚਰ ਹੀ ਨਹੀਂ ਹੈ, ਧੀਆਂ ਭੈਣਾਂ ਤੇ ਸਾਂਝੀਆਂ ਮੰਨੀਆਂ ਜਾਂਦੀਆਂ। ਪੰਜਾਬ ਦਾ ਵਿਰਸਾ, ਵਿਰਾਸਤ, ਪੰਜਾਬ ਦੀ ਹਿਸਟਰੀ ਇਹੀ ਹੈ। ਔਰ ਪੰਜਾਬ ਇਸ ਗੱਲ ਤੇ ਪ੍ਰਾਊਡ ਕਰਦਾ ਹੈ ਕਿ ਲੋਕਾਂ ਦੀ ਅੱਜ ਦੁਨੀਆ 'ਚ ਵੀ ਆ ਪਿੱਛੇ ਜੇ ਵੈਸਟ ਬੰਗਾਲ ਦੀਆਂ ਗੱਲਾਂ ਨਿਕਲ ਕੇ ਆਈਆਂ ਵੀ ਉਹਨੇ ਮਾਂ ਨੇ ਕਿਹਾ ਆਪਣੀ ਬੇਟੀ ਨੂੰ, ਜੇ ਟੈਕਸੀ ਲਈ ਤੇ ਸਿੱਖ ਬੰਦੇ ਦੀ ਲਈ, ਸਿੱਖ ਬੰਦੇ ਨਾਲ ਤੂੰ ਸੇਫ ਹੈ।
ਬਿਲਕੁਲ। ਹੂੰ
ਤੂੰ ਪੰਜਾਬ ਦਾ ਤੇ ਇਹ ਕਰੈਕਟਰ ਹੈ। ਸੋ ਮੈਨੂੰ ਲੱਗਦਾ ਮਾਨ ਸਾਹਿਬ ਨੇ ਜਿਹੜਾ ਕਿਹਾ, ਇਹ ਬਹੁਤ ਮੰਦਭਾਗਾ ਹੈ ਔਰ ਬੜਾ ਮਤਲਬ ਮਾੜਾ ਮਾੜਾ ਬਿਆਨ ਹੈ। ਇਹ ਇਹ ਪੰਜਾਬ ਨੂੰ ਰਿਪਰੈਜ਼ੈਂਟ ਨਹੀਂ ਕਰਦਾ।
ਕੰਗ ਸਾਹਿਬ, ਤੁਹਾਨੂੰ ਲੱਗਦਾ ਵੀ ਇਹ ਚਾਹੇ ਕੰਗਣਾ ਦਾ ਬਿਆਨ ਹੋਵੇ, ਚਾਹੇ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਹੋਵੇ ਜਾਂ ਇਹੋ ਜਿਹੇ ਹੋਰ ਬਿਆਨ ਹੋਣ, ਇਹ ਬਿਆਨ ਸਿੱਖਾਂ ਦੀ ਪਹਿਚਾਣ ਦੀ, ਵੱਖਰੀ ਪਹਿਚਾਣ ਦੀ ਜਿਹੜੀ ਲੜਾਈ ਆ ਉਹਨੂੰ ਢਾਹ ਲਾਉਂਦੇ ਨੇ?
ਨਹੀਂ, ਸਿੱਖਾਂ ਦੀ ਪੂਰੇ ਕਰੈਕਟਰ ਨੂੰ ਢਾਹ ਲਾਉਂਦੇ ਆ, ਸਿੱਖਾਂ ਦੀ ਪੂਰੀ ਆਈਡੀਓਲੋਜੀ ਨੂੰ ਢਾਹ ਲਾਉਂਦੇ ਆ, ਸਿੱਖਾਂ ਦੇ ਪੂਰੇ ਜਿਹੜੇ ਜਿਹੜਾ ਵਰਤਾਰਾ ਆ, ਗੁਰੂਆਂ ਦਾ ਜਿਹੜਾ ਫਲਸਫਾ ਆ, ਉਹਨੂੰ ਢਾਹ ਲਾਉਂਦੇ ਆ ਲੋਕ।
ਹੂੰ
ਤੇ ਇਸ ਕਰਕੇ ਮੈਂ ਇਹਨੂੰ ਹੀ ਮੰਨਦਾ।
ਹੂੰ
ਉਹ ਜੇ ਕੰਗਨਾ ਨੇ ਮਾੜਾ ਕਿਹਾ ਤਾਂ ਮਤਲਬ ਮਾਨ ਸਾਹਿਬ ਨੇ ਐ ਕਿਹਾ, ਤਾਂ ਅਸੀਂ ਮਾਨ ਸਾਹਿਬ ਨੂੰ ਨਹੀਂ, ਮਤਲਬ ਉਹ ਵੀ ਕੋਈ ਐਕਸੈਪਟੇਬਲ ਨਹੀਂ ਹੈ।
ਅਹ ਸਵੀਕਾਰ ਕਰਨਾ ਨਾ ਕਰਨਾ ਇਹ ਸੰਗਤ ਦਾ, ਜੇਕਰ ਅਸੀਂ ਕਹਿ ਦਈਏ ਸੰਗਤ ਤੇ ਆ। ਅਕਾਲ ਤਖਤ ਸਾਹਿਬ ਦਾ ਫੈਸਲਾ ਤੁਸੀਂ ਸੁਣ ਲਿਆ ਹੋਣਾ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਬਾਰੇ।
ਹੂੰ
ਤੁਹਾਨੂੰ ਲੱਗਦਾ ਵੀ ਸੰਗਤ ਪ੍ਰਵਾਨ ਕਰੇਗੀ? ਤਨਖਾਹੀਆ ਤਾਂ ਕਰਾਰ ਦਿੱਤਾ ਗਿਆ, ਪਰ ਜਿਹੜੀ ਜੰਗ ਕਹਿੰਦੇ ਅਕਾਲੀਆਂ ਵੱਲੋਂ ਲੜੀ ਜਾ ਰਹੀ ਸੀ ਬਾਗੀਆਂ ਵੱਲੋਂ, ਉਹ ਸੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਕਰਨ ਦੀ।
ਦੇਖੋ, ਸੁਖਬੀਰ ਜੀ ਬਾਦਲ ਨੇ, ਸੁਖਬੀਰ ਸਿੰਘ ਬਾਦਲ ਨੇ ਏਡੇ ਵੱਡੇ ਗੁਨਾਹ ਕੀਤੇ ਆ ਔਰ ਭਗਵੰਤ ਮਾਨ ਮੁੱਖ ਮੰਤਰੀ ਮਾਨ ਸਾਹਿਬ ਨੇ ਕਈ ਵਾਰ ਇਹ ਗੱਲ ਕਹੀ ਹੈ, ਗਲਤੀਆਂ ਨਹੀਂ ਗੁਨਾਹ, ਗੁਰੂ ਸਾਹਿਬ ਦੇ ਬੇਅਦਬੀ ਕਰਨ ਵਾਲਿਆਂ ਨੂੰ ਬਚਾਉਣਾ, ਮਾਫੀਆਂ ਦੇਣੀਆਂ, ਸ਼੍ਰੋਮਣੀ ਕਮੇਟੀ ਦੇ ਫੰਡਾਂ ਦਾ ਮਿਸਯੂਜ਼ ਕਰਨਾ, ਫਿਰ ਮਤਲਬ ਸਿੱਖ ਸੰਸਥਾਵਾਂ ਨੂੰ ਡੀਮੋਰਲਾਈਜ਼ ਕਰਨਾ, ਢਾਹ ਲਾਉਣੀ ਔਰ ਨਸ਼ਿਆਂ ਦਾ ਇੱਕ ਪੂਰਾ ਇੱਕ ਦਰਿਆ ਵਗਾਉਣਾ, ਰਾਜਨੀਤੀ ਦੀ ਸੱਤਾ ਚ ਅੰਨ੍ਹੇ ਹੋ ਕੇ, ਤਾਕਤ ਦੀ ਸੱਤਾ।
ਹੂੰ ਠੀਕ ਹੈ। ਹੂੰ
ਤੋ ਸੁਖਬੀਰ ਬਾਦਲ ਜੀ ਲੋਕਾਂ ਦੇ ਮਨਾਂ ਚੋਂ ਤੇ ਇਹ ਆਲਰੇਡੀ ਬਾਦਲ ਪਰਿਵਾਰ ਲੱਥਿਆ ਹੋਇਆ।
ਠੀਕ ਹੈ।
ਅੱਜ ਜਿਸ ਤਰੀਕੇ ਨਾਲ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਸ਼ਬਦ ਵਰਤਿਆ, ਮੈਂ ਸੁਣ ਰਿਹਾ ਸੀ ਉਹਨਾਂ ਦਾ, ਗੁਨਾਹ ਗੁਨਾਹ ਸ਼ਬਦ ਵਰਤਿਆ, ਤੋ ਆਪਣੇ ਆਪ ਉਹ ਮੋਹਰ ਲਾਈ ਉਸ ਚੀਜ਼ ਤੇ।
ਗੁਨਾਹ, ਗਲਤੀਆਂ ਗੁਨਾਹ, ਠੀਕ ਹੈ।
ਔਰ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਵੀ ਅਗਰ ਥੋੜੀ ਬਹੁਤੀ ਮੋਰੈਲਿਟੀ ਇਹਨਾਂ 'ਚ ਬਚੀ ਹੈ ਤੇ ਐਜ਼ ਸੂਨ ਐਜ਼ ਪੋਸੀਬਲ ਇਹਨਾਂ ਨੂੰ ਪਹਿਲੀ ਗੱਲ ਤੇ ਸਾਰੀਆਂ ਰਾਜਨੀਤਿਕ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਰਿਜ਼ਾਈਨ ਕਰਕੇ ਜਿਹੜਾ ਹੈ ਉੱਥੇ ਜਾਣਾ ਜਾਣਾ ਚਾਹੀਦਾ, ਜੇ ਮਾੜੀ ਮੋਟੀ ਵੀ ਮੋਰੈਲਿਟੀ ਬਚੀ ਹੈ।
ਹੂੰ
ਅਦਰਵਾਈਜ਼ ਲੋਕਾਂ ਦੇ ਮਨਾਂ ਚੋਂ, ਪੰਜਾਬ ਦੇ ਮਨਾਂ ਚੋਂ, ਪੰਥ ਦੇ ਮਨਾਂ ਚੋਂ ਤੇ ਆਲਰੇਡੀ ਇਹ ਬਿਲਕੁਲ ਗਿਰ ਚੁੱਕੇ ਆ ਔਰ ਇਹਨਾਂ ਦੀ ਕੋਈ ਜਗ੍ਹਾ ਪੰਜਾਬ ਦੀ ਰਾਜਨੀਤਿਕ ਜਾਂ ਸਮਾਜ 'ਚ ਨਹੀਂ ਹੈ।
ਇਹ ਤੁਸੀਂ ਕਹਿੰਦੇ ਹੋ, ਪਰ ਜਿਸ ਤਰੀਕੇ ਦੇ ਨਾਲ ਰੱਖੜ ਪੁੰਨਿਆ ਤੇ ਬਾਬਾ ਬਕਾਲਾ 'ਚ ਇਕੱਠ ਹੋਇਆ ਹੋਵੇ, ਚਾਹੇ ਫਿਰ ਇਸ ਤੋਂ ਇਲਾਵਾ ਹੋਰ ਅਗਲੇ ਦਿਨ ਕਾਨਫਰੰਸਾਂ ਹੋਈਆਂ ਹੁਣ, ਉਹ ਕਾਨਫਰੰਸਾਂ ਦੇ ਵਿੱਚ ਤਾਂ ਇਕੱਠ ਵੱਡੇ ਰਹੇ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਪ੍ਰਮੁੱਖ ਰੱਖਿਆ ਗਿਆ ਉੱਥੇ ਵੀ।
ਦੇਖੋ, ਅਕਾਲੀ ਦਲ ਇੱਕ ਏਡੀ ਮਹਾਨ ਤੇ ਪੁਰਾਣੀ ਜਮਾਤ ਹੈ ਕਿ ਉਹਦਾ ਕੈਡਰ ਨੂੰ ਤੇ ਅਸੀਂ ਵੀ ਨਹੀਂ ਕਦੀ ਮਨਾ ਕੀਤਾ ਵੀ ਕੈਡਰ ਨਹੀਂ ਹੈਗਾ, ਲੇਕਿਨ ਲੀਡਰਸ਼ਿਪ ਦੀ ਜਿਹੜੀ ਕ੍ਰੈਡੀਬਿਲਟੀ ਉਹ ਤੇ ਖਤਮ ਹੈ।
ਹੂੰ
ਇਕੱਠ ਕਰਨਾ ਆਪਣੇ ਆਪ ਨੂੰ ਬਹੁਤ ਵੱਡਾ ਐ, ਤੇ ਯੂਪੀ 'ਚ ਜਿੱਡੀਆਂ ਵੱਡੀਆਂ ਰੈਲੀਆਂ ਮੋਦੀ ਸਾਹਿਬ ਦੀਆਂ ਹੋਈਆਂ ਤੇ ਸੀਟਾਂ ਤੇ ਕਿੰਨੀ ਅੱਧੇ ਤੋਂ ਹੀ ਘਟ ਗਈਆਂ।
ਠੀਕ ਹੈ, ਠੀਕ ਹੈ।
ਇਹ ਇਹ ਕੋਈ ਪੈਮਾਨਾ ਨਹੀਂਗਾ। ਲੇਕਿਨ ਅਸਲ 'ਚ ਇਹ ਗੱਲ ਹੈ ਵੀ ਇਹਨਾਂ ਨੇ ਇੱਕ ਬਹੁਤ ਪਵਿੱਤਰ ਜਮਾਤ ਨੂੰ ਵੀ ਖਤਮ ਕਰਤਾ ਔਰ ਕਿਤੇ ਨਾ ਕਿਤੇ ਜਿਹੜੀ ਰਾਜਨੀਤੀ 'ਚ ਨਿਘਾਰ ਆਇਆ, ਜਿਹੜੀ ਗਿਰਾਵਟ ਆਈ ਹੈ, ਉਹ ਗਿਰਾਵਟ ਦਾ ਕਾਰਨ ਸਭ ਤੋਂ ਵੱਡਾ ਸੁਖਬੀਰ ਬਾਦਲ, ਉਹਦੇ 'ਚ ਸਭ ਤੋਂ ਵੱਡਾ ਰੋਲ ਇਹਨਾਂ ਦਾ ਹੈ।
ਹੂੰ ਪਰ ਕੰਗ ਸਾਹਿਬ, ਇੱਕ ਸਮਾਂ ਸੀ ਤੁਸੀਂ ਜਿਵੇਂ ਕਿਹਾ ਕਿ ਅਕਾਲੀ ਦਲ ਇੱਕ ਸਰਮੌਰ ਸੰਸਥਾ ਆ, ਪ੍ਰਾਊਡ ਟੂ ਬੀ ਅਕਾਲੀ ਇੱਕ ਸਲੋਗਨ ਚੱਲਦਾ ਹੁੰਦਾ ਸੀਗਾ।
ਹੂੰ
ਤੁਹਾਨੂੰ ਲੱਗਦਾ ਵੀ ਅੱਜ ਉਹ ਸਲੋਗਨ ਦਾ ਕਿਤੇ ਵਜੂਦ ਰਿਹਾ ਆ? ਜੇ ਨਹੀਂ ਰਿਹਾ ਤਾਂ ਸਿਰਫ ਉਹ ਦੋ ਪਰਿਵਾਰਾਂ ਕਰਕੇ ਹੀ ਆ ਜਾਂ ਇਸ ਤੋਂ ਇਲਾਵਾ ਕੁਝ ਹੋਰ ਕਾਰਨ ਵੀ?
ਕਿੱਥੇ ਰਹਿ? ਨਹੀਂ ਨਹੀਂ, ਪਰਿਵਾਰਾਂ ਦੀ ਸੱਤਾ 'ਚ ਰਹਿ ਕੇ ਅੰਨ੍ਹੇਵਾਹ ਦੁਰਵਰਤੋਂ ਔਰ ਅਹੰਕਾਰ, ਔਰ ਜਿਹੜਾ ਗੁਰੂ ਨਾਲ ਮੱਥਾ ਲਾਊਗਾ ਦੇਖੋ ਉਹਦਾ ਬਚਣਾ ਤਾਂ ਫਿਰ ਕੱਖ ਨਹੀਂ ਹੈ, ਤੇ ਉਹ ਤਾਂ ਸਾਬਿਤ ਹੀ ਹੋ ਰਿਹਾ।
ਹੂੰ
ਸੋ ਇਹ ਉਹ ਹੁਣ ਕੋਈ ਵੀ ਨਹੀਂ ਲਿਖ ਕੇ ਰਾਜੀ, ਹੁਣ ਤੇ ਜ਼ਬਰਦਸਤੀ ਲਿਖਾਉਣ ਤਾਂ ਵੀ ਨਹੀਂ ਲਿਖਦੇ ਲੋਕ। ਨਹੀਂ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਮੈਂ ਪਿੱਛੇ ਦੇਖ ਰਿਹਾ ਸਟੇਜ ਤੋਂ ਬੋਲ ਰਿਹਾ ਹੈ ਵੀ ਤੁਸੀਂ ਮੇਰੀ ਪੋਸਟ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ।
ਲਾਈਕ ਕਰੋ, ਸ਼ੇਅਰ ਕਰੋ।
ਇਹ ਇੱਥੇ ਇੰਨੀ ਇੰਨੀ ਨੀਚੇ ਮਤਲਬ ਗਿਰਾਵਟ ਆ ਗਈ ਆ, ਤੇ ਇਹ ਆਪਣੇ ਆਪ ਦੱਸਦਾ ਹੈ ਵੀ ਇਹ ਇਹਨਾਂ ਦੇ ਪੱਲੇ ਹੀ ਕੱਖ ਨਹੀਂ ਹੁਣ।
ਬਲਵਿੰਦਰ ਸਿੰਘ ਭੂੰਦੜ ਨੂੰ ਇੱਕ ਦਿਨ ਪਹਿਲਾਂ ਕਾਰਜਕਾਰੀ ਪ੍ਰਧਾਨ ਲਾ ਦੇਣਾ ਮਾਸਟਰ ਸਟ੍ਰੋਕ ਸਮਝਦੇ ਹੋ ਸੁਖਬੀਰ ਬਾਦਲ ਦਾ?
ਦੇਖੋ, ਭੂੰਦੜ ਸਾਹਿਬ ਨੋ ਡਾਊਟ ਸੀਨੀਅਰ ਬੰਦੇ ਆ, ਸਿਆਣੇ ਬੰਦੇ ਆ, ਲੇਕਿਨ ਸਾਰਿਆਂ ਨੂੰ ਪਤਾ ਕਿ ਉਹ ਬਾਦ ਪਰਿਵਾਰ ਦੇ ਇੱਕ ਵਫਾਦਾਰ ਹੈ ਔਰ ਇਹ ਖਾਨਾ ਪੂਰਤੀ ਕੀਤੀ ਉਹਨਾਂ ਨੇ। ਅਲਟੀਮੇਟਲੀ ਭੂੰਦੜ ਭੂੰਦੜ ਸਾਹਿਬ ਤਾਂ ਪਹਿਲਾਂ ਵੀ ਉਹਨਾਂ ਦੇ ਨਾਲ ਹੀ ਸੀ, ਉਹਨਾਂ ਦੀ ਹਾਂ ਜੀ ਹਾਂ ਆ।
ਠੀਕ ਹੈ, ਠੀਕ ਹੈ।
ਇਹ ਚ ਕੋਈ ਲੀਡਰਸ਼ਿਪ ਬਦਲਾਅ ਤੇ ਜਾਂ ਤੁਸੀਂ ਦੇਖੋ ਵੀ ਅਕਾਲੀ ਦਲ ਨੂੰ ਕੋਈ ਬਹੁਤ ਐਨਰਜੈਟਿਕ ਤੇ ਬੜਾ ਯੰਗ ਲੀਡਰ ਮਿਲ ਗਿਆ, ਉਹ ਤੇ ਨਹੀਂ ਕਹਿ ਸਕਦੇ, ਔਰ ਨਾ ਹੀ ਉਹਨਾਂ ਕੋਲ ਕੋਈ ਤਾਕਤ ਰਹਿਣੀ ਹੈ।
ਹੂੰ
ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਇਹ ਖਾਨਾ ਮੂਰਤੀ ਆ ਔਰ ਪੰਜਾਬ ਦੇ ਲੋਕ ਸਭ ਸਮਝਦੇ ਆ।
ਠੀਕ ਹੈ।
ਇਹੋ ਜਿਹੀਆਂ ਚੁਸਤ ਚਲਾਕੀਆਂ ਕਰਕੇ ਇਹਨਾਂ ਦਾ ਹਾਲ ਬਦਹਾਲ ਹੋਇਆ।
ਕੰਗ ਸਾਹਿਬ, ਤੁਹਾਡੀ ਲੀਡਰਸ਼ਿਪ ਨੂੰ ਲੈ ਕੇ ਇੱਕ ਸਵਾਲ ਹੈ, ਅਗਲੀ ਚਾਰ ਚੋਣਾਂ ਜਿਮਨੀ ਚੋਣਾਂ, ਕਿਸ ਤਰੀਕੇ ਦੀ ਤਿਆਰੀ ਚੱਲ ਰਹੀ ਹੈ? ਕੀ ਲਿਸਟ ਫਾਈਨਲ ਹੋ ਚੁੱਕੀ ਹੈ? ਕੀ ਉਮੀਦਵਾਰ ਜਿਹੜੇ ਕਿ ਡਿੰਪੀ ਦਾ ਜ਼ਿਕਰ ਹੋ ਰਿਹਾ ਹੈ, ਬਾਹਰੋਂ ਲਿਆ ਕੇ ਹੀ ਉਮੀਦਵਾਰ ਰੱਖਣੇ ਜਾਂ ਆਪਦੀ ਪਾਰਟੀ ਚੋਂ ਦੇਣੇ ਆ?
ਇਹ ਦੇਖੋ, ਬਾਹਰੋਂ ਲਿਆ ਕੇ ਵੀ ਜਿਹੜਾ ਆਊਗਾ, ਪਹਿਲਾਂ ਤਾਂ ਪਾਰਟੀ ਦਾ ਹਿੱਸਾ ਹੀ ਬਣੂਗਾ, ਫਿਰ ਹੀ ਬਣੂ।
ਠੀਕ ਹੈ।
ਇਹ ਤਾਂ ਨਹੀਂ ਵੀ ਬਾਹਰੋਂ ਲਿਆ ਕੇ ਤੇ ਸਿੱਧਾ ਹੀ ਕੈਂਡੀਡੇਟ ਬਣਾ ਦਾਂਗੇ। ਡਿੰਪੀ ਜੀ ਨੇ ਪਾਰਟੀ ਜੁਆਇਨ ਕਰ ਲਈ ਆ, ਕੈਂਡੀਡੇਟ ਬਣਾਉਣਾ, ਕੈਂਡੀਡੇਟ ਅਨਾਉਂਸ ਕਰਨਾ, ਇਹ ਪਾਰਟੀ ਦਾ ਜਿਹੜਾ ਪਾਰਲੀਮੈਂਟਰੀ ਬੋਰਡ ਹੈ, ਪੋਲੀਟੀਕਲ ਅਫੇਅਰਸ ਕਮੇਟੀ ਹੈ, ਉਹਦੀ ਡਿਸਕ੍ਰੀਸ਼ਨ ਹੈ। ਉਹ ਉਹ ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਉਹ ਸਾਰਾ ਸਾਹਮਣੇ ਆ ਹੀ ਜਾਊਗਾ ਔਰ ਪਾਰਟੀ ਉਚਿਤ ਸਮੇਂ ਤੇ ਸਹੀ ਫੈਸਲਾ ਲਊਗੀ, ਸਹੀ ਕੈਂਡੀਡੇਟ ਦਊਗੀ, ਤਾਂ ਕਿ ਪੰਜਾਬ ਦੀ ਜਿਹੜੀ ਮੁਕੱਦਸ ਵਿਧਾਨ ਸਭਾ ਆ, ਉਹਦੇ ਚੰਗੇ ਲੋਕ ਜਿਹੜੇ ਆ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਉੱਥੇ ਬੋਲਣ ਔਰ ਉੱਥੇ ਜਾਣ।
ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ, ਸ਼ੁਕਰੀਆ ਜੀ।
ਸੋ ਮਲਵਿੰਦਰ ਸਿੰਘ ਕੰਗ ਸਾਡੇ ਨਾਲ ਸੀ, ਜਿਨ੍ਹਾਂ ਨੇ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਤੇ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਅੱਗੇ ਪੈਦਾ ਹੋ ਰਹੀਆਂ ਚੁਣੌਤੀਆਂ ਨੂੰ ਕਿਵੇਂ ਦੂਰ ਕਰਨਾ ਤੇ ਕਿਵੇਂ ਲੋਕਾਂ ਦੇ ਵਿੱਚ ਲੋਕ ਭਲਾਈ ਦੇ ਕੰਮਾਂ ਤੱਕ ਪਹੁੰਚ ਕਰਨੀ ਹੈ, ਉਹਨਾਂ ਦਾ ਜ਼ਿਕਰ ਕਰਦੇ ਹੋਏ ਆਪਣਾ ਤਜਰਬਾ ਸਾਡੇ ਨਾਲ ਸਾਂਝਾ ਕੀਤਾ। ਮੈਂ ਸੁਰਖਾਬ ਆਪਣੇ ਸਹਿਯੋਗੀ ਹਰਪਾਲ ਤੇ ਜਗਦੀਸ਼ ਦੇ ਨਾਲ Rozana Spokesman, ਚੰਡੀਗੜ੍ਹ।